ਵੀ ਪੰਜਾਬ ਨੇ ਇਹ ਜੁੱਤੀ ਨਾਲ ਵਾਪਸ ਕਰਾਈ ਹੈ ਜੀ, ਇਹਨਾਂ ਨੇ ਵਾਪਸ ਨਹੀਂ ਕੀਤੀ ਹੈਗੀ। ਇਹਨਾਂ ਨੇ ਉਹ ਡੰਮੀ ਕਿਸਾਨ ਖੜੇ ਕੀਤੇ ਜਿਹੜੇ ਇਹਨਾਂ ਦੇ ਆਪ ਦੀ ਪਾਰਟੀ ਦੇ ਨੁਮਾਇੰਦੇ ਸੀਗੇ, ਤਾਂ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਸਕੇ।
ਕਹਿੰਦੇ ਛਿੱਤਰਾਂ ਨਾਲ ਵਾਪਸ ਕਰਾਈ ਆ, ਉਹ ਕਹਿੰਦੇ ਇਦਾਂ ਤਾਂ ਕੋਈ ਗੱਲ ਹੀ ਨਹੀਂ, ਅਸੀਂ ਤਾਂ ਕਿਸਾਨਾਂ ਦੇ ਹਿਤੈਸ਼ੀ ਬਹੁਤ ਆ, ਅਸੀਂ ਤਾਂ ਜਿੱਦਾਂ ਜੱਫੀ ਪਾ ਕੇ ਬੰਦਾ ਕਹਿੰਦਾ ਲੈ ਭਾਈ ਤੈਨੂੰ ਮਨਜ਼ੂਰ ਨਹੀਂ ਤਾਂ ਮੈਂ ਵਾਪਸ ਕਰ ਲਈ, ਵੀ ਅਸੀਂ ਤਾਂ ਇਦਾਂ ਕਰਾਈ ਆ।
ਕਿਸਾਨਾਂ ਨੂੰ ਧਮਕੀਆਂ ਦੇ ਕੇ ਸ਼ੰਭੂ ਦੇ ਬਾਰਡਰ ਤੋਂ ਕਿਉਂ ਹਟਾਇਆ? ਫਿਰ ਉਹਦੀਆਂ ਟਰਾਲੀਆਂ ਚੋਰੀ ਕਿਉਂ ਕਰਵਾਈਆਂ? ਉੱਥੇ ਚੀਨੀ, ਚਾਹ ਪੱਤੀ, ਆਟਾ, ਦਾਲ, ਚਮਚੇ, ਕੌਲੀਆਂ, ਗਲਾਸ, ਇਨਵਰਟਰ, ਟਿਊਬਾਂ, ਲੈਂਪ, ਟੈਂਟ, ਇਹ ਸਾਰਾ ਕੁਝ ਚੋਰੀ ਕਿਉਂ ਕਰਾਇਆ? ਪਾਥੀਆਂ ਤੱਕ, ਬਾਲਣ ਤੱਕ ਚੋਰੀ ਕਰਵਾਇਆ ਇਹਨਾਂ ਨੇ ਉੱਥੇ ਤੋਂ।
ਸਰਕਾਰ ਦੇ ਉੱਤੇ ਇਲਜ਼ਾਮ ਲਾ ਰਹੇ ਹੋ, ਸਰਕਾਰ ਤਾਂ ਇਹੋ ਜਿਹੇ ਕੰਮ ਉਹ ਕਹਿੰਦੀ ਕਰਦੀ ਨਹੀਂ, ਅਸੀਂ ਟਰਾਲੀਆਂ ਚੋਰੀ ਕਰਕੇ ਕੀ ਲੈਣਾ?
ਜੇ ਉਹ ਥਾਣੇ ਜਾਂਦੇ ਆ FIR ਲਿਖਾਉਣ ਵਾਸਤੇ, ਉਹ ਥਾਣੇਦਾਰ FIR ਨਹੀਂ ਲਿਖਦਾ। SSP ਕੋਲ ਜਾਂਦੇ ਆ, ਉਹ FIR ਨਹੀਂ ਲਿਖਦਾ ਹੈਗਾ।
ਤੁਹਾਡੇ ਅੰਦਰ ਕਿਸਾਨ ਹੀ ਬੋਲ ਰਿਹਾ ਹੈ, ਕੋਈ ਵਿਰੋਧੀ ਪਾਰਟੀ ਦਾ ਬੰਦਾ ਤਾਂ ਨਹੀਂ ਬੋਲ ਰਿਹਾ?
ਮੈਂ ਕਿਸੇ ਪਾਰਟੀ ਦਾ ਮੈਂਬਰ ਹੀ ਨਹੀਂ ਜੀ, ਮੈਂ ਤਾਂ ਮੇਰੇ ਅੰਦਰੋਂ ਪੰਜਾਬ ਬੋਲਦਾ ਜੀ। ਮੈਂ ਕਿਸੇ ਪਾਰਟੀ ਦੀ ਭੇਡ ਹੈ ਨਹੀਂ, ਨਾ ਮੈਂ ਬਣਾ ਕਦੇ ਕਿਸੇ ਪਾਰਟੀ ਦੀ ਭੇਡ।
ਪਾਰਟੀਆਂ ਦੀ ਭੇਡਾਂ ਹੁੰਦੀਆਂ, ਵਰਕਰਾਂ ਨੂੰ ਤੁਸੀਂ ਇਦਾਂ ਕਹੋਗੇ, ਉਹ ਕਹਿੰਦੇ ਵੀ ਵਰਕਰ ਹੁੰਦੇ ਆ ਯਾਰ, ਭੇਡਾਂ ਕਿੱਥੋਂ ਤੁਸੀਂ ਕਹਿਣ ਲੱਗ ਗਏ, ਇਹ ਗੱਲਾਂ ਕਹਿ ਕੇ ਜਲੀਲ ਕਰਦੇ ਹੋ ਸਾਨੂੰ।
ਹਾਂ ਹੈਗੀ ਹੈ। MLA ਥੋੜਾ ਹੁਣ ਧਰਨਿਆਂ ਦੇ ਵਿੱਚ ਆਊਗਾ, ਐਡਾ ਬੜਾ MLA ਯਾਰ, ਉਹ ਤੁਹਾਡੇ ਕੋਲ ਉਰੇ ਆ ਕੇ ਬੈਠੂਗਾ। ਇਹ ਕੌਣ ਕਹੂਗਾ ਜੀ ਫਿਰ? ਪੰਜਾਬ ਦਾ ਬੰਦਾ ਤਾਂ ਨਹੀਂ ਕਹਿ ਸਕਦਾ, ਇਹ ਭੇਡੇ ਕਹੂਗੀ ਇਹ। ਫਿਰ MLA ਨੂੰ ਖਤਰਾ ਹੋ ਜਾਂਦਾ।
ਨੁਮਾਇੰਦੇ ਮਿਲਦੇ ਨਹੀਂ ਤੁਹਾਨੂੰ? ਮੁੱਖ ਮੰਤਰੀ ਸਾਹਿਬ ਆਏ ਸੀ ਚਮਕੌਰ ਸਾਹਿਬ, ਤੁਸੀਂ ਤਾਂ ਮੰਗ ਪੱਤਰ ਦਿੱਤਾ ਉਹਨਾਂ ਨੂੰ।
ਤਰੀਕੇ ਦੇ ਨਾਲ ਇੱਕ ਕਮਰੇ 'ਚ ਵੜ ਕੇ ਕੁੰਡਾ ਲਾਤਾ ਸੀ ਬਾਹਰੋਂ ਜੀ, ਸਾਨੂੰ ਧੱਕੇ ਮਾਰੇ ਗਏ ਉੱਥੇ, ਸਾਨੂੰ ਭਰਿਆ ਗਿਆ ਵੀ ਇਹ ਤਾਂ ਜੀ ਮੁੱਖ ਮੰਤਰੀ ਦਾ ਨਿੱਜੀ ਦੌਰਾ। ਪਾਣੀ ਨੂੰ ਸਾਡੇ ਨੂੰ ਪੈ ਗਏ, ਧਰਤੀ ਨੂੰ ਸਾਡੀ ਨੂੰ ਪੈ ਗਏ, ਹਵਾ ਨੂੰ ਸਾਡੀ ਨੂੰ ਪੈ ਗਏ, ਹੈਰੀਟੇਜ ਸਾਡੇ ਧਾਰਮਿਕ ਸਥਾਨਾਂ ਨੂੰ ਉਹਨਾਂ ਨੂੰ ਪੈ ਗਏ। ਅਸੀਂ ਜਾਈਏ ਕਿੱਥੇ ਜੀ? ਭਾਰਤ ਦੀ ਇਕਨੋਮੀ ਦੀ ਰੀੜ੍ਹ ਦੀ ਹੱਡੀ ਕਿਸਾਨੀ, ਤੇ ਬਾਅਦ ਦੇ ਵਿੱਚ ਉਸੇ ਰੀੜ੍ਹ ਦੀ ਹੱਡੀ ਨੂੰ ਕੁੱਟਿਆ, ਉਸੇ ਰੀੜ੍ਹ ਦੀ ਹੱਡੀ ਨੂੰ ਤੋੜਿਆ।
ਕਿਵੇਂ ਲੱਗਦਾ ਤੁਹਾਨੂੰ ਵੀ ਮੁੱਖ ਮੰਤਰੀ ਸਾਹਿਬ ਜਦੋਂ ਕਹਿੰਦੇ ਆ ਵੀ ਕਿਸਾਨ ਆਗੂ ਤਾਂ ਅਸਲ ਵਿੱਚ ਕਿਸਾਨ ਹੈ ਹੀ ਨਹੀਂ, ਫਿਰ ਤੁਸੀਂ ਹੁਣ ਕਿਸਾਨ ਆਗੂ ਆ, ਇਹਦਾ ਜਵਾਬ ਹੈਗਾ ਤੁਹਾਡੇ ਕੋਲ?
ਸਿਵਾਏ ਚੁਟਕਲਿਆਂ ਤੋਂ ਸਾਨੂੰ ਕੋਈ ਮਿਲਦਾ? ਹੁਣ ਨਵੇਂ ਚੁਟਕਲੇ ਸ਼ੁਰੂ ਹੋ ਗਏ। ਹੁਣ ਤੁਸੀਂ ਗੱਲ ਕਰਦੇ ਸੀ ਕਿ ਉਹ ਕਹਿੰਦੇ ਜੀ ਪੰਜਾਬ ਦੇ ਚੋਂ ਕਰਪਸ਼ਨ ਖਤਮ ਹੋਊਗੀ। ਹਰ ਬਾਈ ਇਲੈਕਸ਼ਨ ਤੋਂ ਪਹਿਲਾਂ ਇਹ ਆਪਣੇ ਕਿਸੇ ਨਾ ਕਿਸੇ MLA ਨੂੰ, ਮੰਤਰੀ ਨੂੰ ਟੰਗ ਦਿੰਦੇ ਆ। ਠੀਕ ਹੈ ਜੀ, ਬਾਈ ਇਲੈਕਸ਼ਨ ਜਿੱਤ ਲਈ, ਜਿੱਤ ਲਈ ਨਹੀਂ ਲੁੱਟ ਲਈ। ਉਹ ਲੁੱਟਣ ਤੋਂ ਬਾਅਦ ਫਿਰ ਕੀ ਕਰਦੇ ਆ? ਸਾਲ ਡੇਢ ਸਾਲ ਬਾਅਦ ਉਹਨੂੰ ਫਿਰ ਕਲੀਨ ਚਿੱਟ ਦੇ ਦਿੰਦੇ ਆ। ਜਿੱਥੇ ਪੰਜਾਬ ਨੇ 70 ਸਾਲਾਂ ਦੀਆਂ ਜੜ੍ਹਾਂ ਪੱਟਤੀਆਂ ਨਾ, ਇਹਨਾਂ ਦੀ ਜੜ੍ਹਾਂ ਤਾਂ ਉਹਨੀਆਂ ਡੂੰਘੀਆਂ ਵੀ ਹੈ ਨਹੀਂ। ਇਹ ਦੇਖੋ ਮੂੰਹ ਦੇ ਮੂੰਹ ਪੰਜਾਬ ਕਿਵੇਂ ਸੜਦਾ 2027 ਦੇ ਵਿੱਚ ਇਹਨਾਂ ਨੂੰ। ਇਹਨਾਂ ਦੇ ਇੱਕ ਵੀ ਬੰਦੇ ਨੂੰ ਜੇ ਵੋਟ ਪੈ ਗਈ ਤਾਂ ਤੁਸੀਂ ਦੇਖ ਲਿਓ, ਇੱਥੇ ਪੰਜਾਬ ਦੇ ਵਿੱਚ ਲੋਕਾਂ ਨੇ ਗਲੀਆਂ ਦੇ ਵਿੱਚ ਭਜਾਉਣੇ ਆ, ਪਾਥੀਆਂ ਮਾਰਨੀਆਂ ਲੋਕਾਂ ਨੇ, ਬੀਬੀਆਂ ਤਿਆਰ ਬੈਠੀਆਂ ਜੀ।
ਤੁਸੀਂ ਪੰਜਾਬ ਨੂੰ ਬਈ ਰੰਗਲਾ ਪੰਜਾਬ ਬਣਨ ਨਹੀਂ ਦੇਣਾ, ਸਰਕਾਰ ਕਹਿੰਦੀ ਸੀ ਰੰਗਲਾ ਪੰਜਾਬ ਬਣਾਉਣਾ ਤੇ ਅੱਗੇ ਤੁਸੀਂ ਖੜੇ ਹੋ।
70 ਕਿਲੋਮੀਟਰ 50 ਕਿਲੋਮੀਟਰ ਦੂਰ ਉਹ ਕੁੜੀ ਡਿਟੇਨ ਕਰ ਲਈ ਘਰ ਦੇ ਵਿੱਚ, ਜਿਹਨੂੰ ਭੈਣ ਬਣਾ ਕੇ ਉੱਪਰ ਤੋਂ ਉਤਾਰਿਆ ਸੀਗਾ ਵੀ ਤੂੰ ਮੇਰੀ ਭੈਣ ਆ, ਔਰ ਉਹ ਪ੍ਰੈਗਨੈਂਟ ਦੀ ਕੁੜੀ, ਉਹਦੇ ਘਰ ਦੇ ਵਿੱਚ 50 ਪੁਲਿਸ ਵਾਲੇ ਲੱਗੇ ਹੋਏ ਤੇ ਜੀ। ਆਹ ਬਦਲਾਅ ਹੈ। ਅਸੀਂ ਇੱਕ ਚੋਰਾਂ ਦੇ ਕੋਲੋਂ ਨਿਕਲੇ ਤੇ ਦੂਜੇ ਡਾਕੂਆਂ ਦੇ ਕੋਲ ਅਸੀਂ ਫਸ ਗਏ। ਸਾਨੂੰ ਥੋੜਾ ਆਜ਼ਾਦੀ ਮਿਲੀ ਜੀ, ਨਾ ਸਾਨੂੰ ਆਜ਼ਾਦੀ ਦਿੱਲੀ ਵਾਲੇ ਨੇ ਦਿੱਤੀ, ਨਾ ਇਹਨਾਂ ਨੇ ਦਿੱਤੀ। ਹੁਣ ਤੁਸੀਂ ਬੋਲ ਕੇ ਦੇਖ ਲਓ, ਜਦੇ ਪਰਚਾ ਦਰਜਾ, ਨਾਲ ਦੀਆਂ ਜੁੱਤੀਆਂ ਨੇ, ਡਾਂਗਾਂ ਨੇ, ਹੋਰ ਆਏ ਕੀ ਸਾਡੇ ਪੱਲੇ?
ਬੀਤੇ ਦਿਨੀ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿਆ ਜਾਂਦਾ, ਪਰ ਕਿਸਾਨਾਂ ਨੇ ਉਸੇ ਦਿਨ ਇਹ ਗੱਲ ਕਹੀ ਸੀ ਕਿ ਅਸੀਂ ਜਦੋਂ ਤੱਕ ਨੋਟੀਫਿਕੇਸ਼ਨ ਨਹੀਂ ਹੁੰਦਾ, ਡੀਨੋਟੀਫਾਈ ਨਹੀਂ ਕਰਦੇ, ਉਦੋਂ ਤੱਕ ਅਸੀਂ ਨਹੀਂ ਮੰਨਦੇ। ਤੇ ਕਿਸਾਨਾਂ ਵੱਲੋਂ ਰੱਖੀਆਂ ਗਈਆਂ ਮੀਟਿੰਗਾਂ ਜਿਉਂ ਦੀਆਂ ਤਿਉਂ ਬਰਕਰਾਰ ਸੀ। ਅੱਜ ਰੋਪੜ ਦੇ ਪਿੰਡ ਰੈਲੋ ਕਲਾਂ ਦੇ ਵਿੱਚ ਰੱਖੀ ਗਈ ਮੀਟਿੰਗ ਇੱਕ ਵੱਡਾ ਇਕੱਠ ਹੋ ਨਿਬੜੀ ਤੇ ਇਸ ਦੇ ਵਿੱਚ ਚਰਚਾਵਾਂ ਹੋਈਆਂ। ਹਾਲਾਂਕਿ ਇਸ ਇਕੱਠ ਦੇ ਵਿੱਚ ਹੀ ਪਤਾ ਲੱਗਦਾ ਕਿ ਸਰਕਾਰ ਦੇ ਵਿੱਚੋਂ ਕੈਬਨਿਟ ਮੀਟਿੰਗ ਦੇ ਵਿੱਚ ਡੀਨੋਟੀਫਾਈ ਕਰ ਦਿੱਤਾ ਗਿਆ, ਪਰ ਫਿਰ ਵੀ ਜਜ਼ਬਾਤ ਜਿਹੜੇ ਸੀ ਕਿਸਾਨਾਂ ਦੇ ਉਹ ਨਿਕਲੇ, ਸਟੇਜ ਤੋਂ ਸਪੀਚਾਂ ਹੋਈਆਂ। ਤੇ ਉਸ ਤੋਂ ਬਾਅਦ ਸਾਡੇ ਨਾਲ ਗੱਲਬਾਤ ਕਰਨ ਲਈ ਖੁਸ਼ਿੰਦਰ ਸਿੰਘ ਜੰਡ ਸਾਹਿਬ ਤੋਂ, ਜੁਝਾਰ ਸਿੰਘ ਜੀ ਕਿਸਾਨ ਯੂਨੀਅਨ ਤੋਂ ਆਗੂ ਜਿਹੜੇ ਹੈਗੇ, ਹੋਰ ਨੁਮਾਇੰਦੇ ਸਾਡੇ ਨਾਲ ਹੈ, ਸੋ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਅੱਜ ਇਕੱਠ ਤੁਸੀਂ ਰੱਖਿਆ ਸੀ ਉਸੇ ਲੜੀ ਦੇ ਤਹਿਤ ਪੂਰੇ ਜੋਸ਼ ਦੇ ਨਾਲ ਉੱਤੇ ਰੱਖਿਆ ਸੀ ਵੀ ਜਾਰੀ ਰਹੂਗਾ ਸਾਡਾ ਕੰਮ, ਅੱਜ ਹੁਣ ਡੀਨੋਟੀਫਾਈ ਕਰਤਾ, ਅੱਜ ਹੁਣ ਕੀ ਮਹਿਸੂਸ ਕਰ ਰਹੇ ਹੋ?
ਇਹਦੇ ਲਈ ਇੱਦਾਂ ਜੀ, ਇਹ ਪੰਜਾਬ ਦੇ ਲੋਕਾਂ ਨੇ ਇਕੱਠੇ ਹੋ ਕੇ ਸੜਕਾਂ ਤੇ, ਟੇਬਲਾਂ ਤੇ ਔਰ ਮੀਡੀਆ ਦੀ ਡਿਬੇਟਾਂ ਦੇ ਵਿੱਚ ਇਹ ਲੜਾਈ ਨੂੰ ਬੜੇ ਸੁਚੱਜੇ ਤਰੀਕੇ ਨਾਲ ਲੜਿਆ। ਤੇ ਜੇ ਮੈਂ ਇੱਥੇ ਥੋੜ੍ਹੇ ਜਿਹੇ ਕੌੜੇ ਸ਼ਬਦ ਵਰਤਾਂ ਵੀ ਪੰਜਾਬ ਨੇ ਇਹ ਜੁੱਤੀ ਨਾਲ ਵਾਪਸ ਕਰਾਈ ਹੈ ਜੀ, ਇਹਨਾਂ ਨੇ ਵਾਪਸ ਨਹੀਂ ਕੀਤੀ ਹੈਗੀ। ਇਹਨਾਂ ਨੇ ਤਾਂ ਪੂਰਾ ਜ਼ੋਰ ਲਾਇਆ ਹੋਇਆ ਤਾ। ਇਹਨਾਂ ਨੇ ਆਪਣੇ ਬੰਦੇ ਭੇਜਣੇ ਸ਼ੁਰੂ ਕੀਤੇ ਸੀਗੇ ਜਿਹੜੇ ਪੈਂਫਲੇਟ ਵੰਡਦੇ ਸੀ ਲੋਕਾਂ ਨੂੰ। ਫਿਰ ਇਹ ਆਪਣੇ ਬੰਦੇ ਪਬਲਿਕ ਦੇ ਵਿੱਚ ਖੜ੍ਹੇ ਕਰਦੇ ਸੀਗੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਸੀਗੇ ਵੀ ਅਸੀਂ ਆਪਣੀ ਜ਼ਮੀਨ ਦੇ ਰਹੇ ਹਾਂ। ਫਿਰ ਇਹ ਅਫਸਰਾਂ ਦੇ ਟੇਬਲਾਂ ਤੱਕ ਐਫੀਡੇਵਿਟ ਜਾਣ ਲੱਗ ਗਏ, ਜਿਹੜੇ ਲੋਕ ਕਿਸਾਨ ਹੈ ਹੀ ਨਹੀਂ ਸੀ, ਜਿਨ੍ਹਾਂ ਦੀ ਜ਼ਮੀਨ ਵੀ ਹੈ ਨਹੀਂ ਸੀ। ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਉਹਨਾਂ ਲੋਕਾਂ ਦੀ ਜ਼ਮੀਨ ਵੀ ਆਉਂਦੀ ਨਹੀਂ ਸੀ। ਇਹਨਾਂ ਨੇ ਉਹ ਡੰਮੀ ਕਿਸਾਨ ਖੜ੍ਹੇ ਕੀਤੇ ਜਿਹੜੇ ਇਹਨਾਂ ਦੇ ਆਪ ਦੀ ਪਾਰਟੀ ਦੇ ਨੁਮਾਇੰਦੇ ਸੀਗੇ, ਤਾਂ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਸਕੇ। ਜਦੋਂ ਇਹ ਸਾਰਾ ਕੁਝ ਇਹਨਾਂ ਦਾ ਪਰਦਾ ਫਾਸ਼ ਹੋ ਗਿਆ, ਪੰਜਾਬ ਜਾਗਿਆ ਹੋਇਆ, ਪੰਜਾਬ ਲੜ ਰਿਹਾ, ਪੰਜਾਬ ਕਿਸਾਨੀ ਅੰਦੋਲਨ ਤੋਂ ਹੁਣ ਤੋਂ ਜਾਗਣ ਲੱਗਿਆ ਹੋਇਆ। ਪੰਜਾਬ ਆਪਣੇ ਹੱਕਾਂ ਨੂੰ, ਲੜਾਈ ਦੇ ਤਰੀਕਿਆਂ ਨੂੰ ਪਹਿਚਾਨਣ ਲੱਗਿਆ ਹੋਇਆ। ਉਹ ਪੰਜਾਬ ਨੇ ਇਹਨਾਂ ਸਾਰਿਆਂ ਨੂੰ ਨੰਗੇ ਕੀਤਾ ਤੇ ਪੰਜਾਬ ਨੇ ਹੁਣ ਛਿੱਤਰਾਂ ਨਾਲ ਵਾਪਸ ਕਰਾਈ ਆ।
ਤੁਸੀਂ ਕਹਿੰਦੇ ਛਿੱਤਰਾਂ ਨਾਲ ਵਾਪਸ ਕਰਾਈ ਆ, ਉਹ ਕਹਿੰਦੇ ਇਦਾਂ ਤਾਂ ਕੋਈ ਗੱਲ ਹੀ ਨਹੀਂ, ਅਸੀਂ ਤਾਂ ਕਿਸਾਨਾਂ ਦੇ ਹਿਤੈਸ਼ੀ ਬਹੁਤ ਆ, ਅਸੀਂ ਤਾਂ ਜਿੱਦਾਂ ਜੱਫੀ ਪਾ ਕੇ ਬੰਦਾ ਕਹਿੰਦਾ ਲੈ ਭਾਈ ਤੈਨੂੰ ਮਨਜ਼ੂਰ ਨਹੀਂ ਤਾਂ ਮੈਂ ਵਾਪਸ ਕਰ ਲਈ, ਵੀ ਅਸੀਂ ਤਾਂ ਇਦਾਂ ਕਰਾਈ ਆ।
ਜੇ ਉਹ ਕਿਸਾਨਾਂ ਦੇ ਹਿਤੈਸ਼ੀ ਆ ਜੀ, ਤਾਂ ਜਦੋਂ ਹੁਣ ਸ਼ੰਭੂ ਤੇ ਦੁਬਾਰਾ ਇੱਕ ਦਿੱਲੀ ਨਾਲ ਮੋਰਚਾ ਲੱਗਿਆ ਹੋਇਆ ਤਾਂ ਉੱਦਣ ਮੀਟਿੰਗ ਵਿੱਚ ਆਏ ਹੋਏ ਕਿਸਾਨੀ ਲੀਡਰਾਂ ਨੂੰ, ਪ੍ਰਧਾਨਾਂ ਨੂੰ ਧੋਖੇ ਨਾਲ ਚੰਡੀਗੜ੍ਹ ਦੇ ਵਿੱਚੋਂ ਕਿਉਂ ਚੱਕਿਆ? ਅਨਾਉਂਸਮੈਂਟਾਂ ਕਰਕੇ ਕਿਸਾਨਾਂ ਨੂੰ ਧਮਕੀਆਂ ਦੇ ਕੇ ਸ਼ੰਭੂ ਦੇ ਬਾਰਡਰ ਤੋਂ ਕਿਉਂ ਹਟਾਇਆ? ਫਿਰ ਉਹਨਾਂ ਦੀਆਂ ਟਰਾਲੀਆਂ ਚੋਰੀ ਕਿਉਂ ਕਰਵਾਈਆਂ? ਉੱਥੇ ਚੀਨੀ, ਚਾਹ ਪੱਤੀ, ਆਟਾ, ਦਾਲ, ਚਮਚੇ, ਕੌਲੀਆਂ, ਗਲਾਸ, ਇਨਵਰਟਰ, ਟਿਊਬਾਂ, ਲੈਂਪ, ਟੈਂਟ, ਇਹ ਸਾਰਾ ਕੁਝ ਚੋਰੀ ਕਿਉਂ ਕਰਾਇਆ? ਪਾਥੀਆਂ ਤੱਕ, ਬਾਲਣ ਤੱਕ ਚੋਰੀ ਕਰਵਾਇਆ ਇਹਨਾਂ ਨੇ ਉੱਥੇ ਤੋਂ। ਇਹ ਕਿਸਾਨੀ ਹਿਤੈਸ਼ੀ ਸੀਗੇ ਇਹ?
ਸਰਕਾਰ ਦੇ ਉੱਤੇ ਇਲਜ਼ਾਮ ਲਾ ਰਹੇ ਹੋ, ਸਰਕਾਰ ਤਾਂ ਇਹੋ ਜਿਹੇ ਕੰਮ ਉਹ ਕਹਿੰਦੀ ਕਰਦੀ ਨਹੀਂ। ਅਸੀਂ ਟਰਾਲੀਆਂ ਚੋਰੀ ਕਰਕੇ ਕੀ ਲੈਣਾ? ਸਾਡੇ ਐਮਐਲਏ ਐਡੇ ਤਕੜੇ ਖਿਡਾਰੀ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਸੀ, ਫਿਰ ਪਹਿਲਾਂ ਇੰਨਾ ਨਾਮ ਕਮਾਇਆ ਪੰਜਾਬ ਦੇ ਲਈ, ਫਿਰ ਵਿਧਾਇਕ ਬਣੇ, ਤੁਸੀਂ ਸਾਡੇ ਤੇ ਟਰਾਲੀ ਚੋਰਾਂ ਦੇ ਇਲਜ਼ਾਮ ਲਾਈ ਜਾਂਦੇ ਹੋ।
ਫਿਰ ਟਰਾਲੀਆਂ ਨਿਕਲੀਆਂ ਕਿੱਥੋਂ ਜੀ?
ਉਹਨਾਂ ਦੇ ਪ੍ਰਧਾਨਾਂ ਦੇ ਵਾੜਿਆਂ ਦੇ ਵਿੱਚੋਂ, ਉਹਨਾਂ ਦੇ ਸ਼ੈੱਡਾਂ ਦੇ ਵਿੱਚੋਂ। ਤੇ ਫਿਰ FIR ਕਿਉਂ ਨਹੀਂ ਦਰਜ ਹੋਈਆਂ ਜੀ? ਕਿਸਾਨਾਂ ਨੇ ਅੰਦੋਲਨ ਕੀਤਾ, ਧਰਨੇ ਲਾਏ, ਉਹਨਾਂ ਤੇ ਗੋਲੀਆਂ ਚੱਲੀਆਂ, ਉਹਨਾਂ ਤੇ ਰੋੜੇ ਪੱਥਰ ਤੱਕ ਮਾਰੇ ਗਏ, ਫਿਰ ਉਦੋਂ ਪਰਚੇ ਕਿਉਂ ਨਹੀਂ ਦਰਜ ਹੋਏ ਜੀ? ਇਹ ਟਰਾਲੀਆਂ ਮਿਲੀਆਂ ਕਿੱਥੋਂ ਤੇ ਹੁਣ ਤੱਕ ਲੱਭ ਕਿਉਂ ਨਹੀਂ ਰਹੀਆਂ ਹੈਗੀਆਂ ਟਰਾਲੀਆਂ? 200 ਕਰੋੜ ਤੱਕ ਦਾ ਸਮਾਨ ਕਿਸਾਨਾਂ ਦਾ ਉਦੋਂ ਚੋਰੀ ਹੋਇਆ ਜੀ ਰਾਤ ਨੂੰ, ਤੇ ਹੁਣ ਤੱਕ ਉਹ ਮਿਲਿਆ ਨਹੀਂ ਹੈਗਾ। ਤੇ ਉਹਦਾ ਵਾਲੀ ਵਾਰਸ ਕੌਣ ਹੈ ਜੀ? ਜੇ ਉਹ ਥਾਣੇ ਜਾਂਦੇ ਆ FIR ਲਿਖਾਉਣ ਵਾਸਤੇ, ਉਹ ਥਾਣੇਦਾਰ FIR ਨਹੀਂ ਲਿਖਦਾ। SSP ਕੋਲ ਜਾਂਦੇ ਆ, ਉਹ FIR ਨਹੀਂ ਲਿਖਦਾ ਹੈਗਾ। ਕਿਸਾਨ ਜਾਵੇ ਕਿੱਥੇ? ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਸਾਡੇ, MLA ਵਗੈਰਾ ਨੇ, ਪ੍ਰਧਾਨ ਨੇ, ਇਹਨਾਂ ਕੋਲ ਜਾਂਦੇ ਆ, ਇਹ ਉਹਨਾਂ ਨੂੰ ਵੜਨ ਨਹੀਂ ਦਿੰਦੇ, ਇਹ ਕੁੱਟਦੇ ਹੈਗੇ ਨੂੰ। ਫਿਰ ਕਿੱਥੇ ਜਾਵੇ ਜੀ ਕਿਸਾਨ?
ਤੁਹਾਡੇ ਅੰਦਰ ਕਿਸਾਨ ਹੀ ਬੋਲ ਰਿਹਾ ਹੈ, ਕੋਈ ਵਿਰੋਧੀ ਪਾਰਟੀ ਦਾ ਬੰਦਾ ਤਾਂ ਨਹੀਂ ਬੋਲ ਰਿਹਾ?
ਮੈਂ ਕਿਸੇ ਪਾਰਟੀ ਦਾ ਮੈਂਬਰ ਹੀ ਹੈ ਨਹੀਂ ਜੀ। ਮੈਂ ਤਾਂ ਮੇਰੇ ਅੰਦਰੋਂ ਪੰਜਾਬ ਬੋਲਦਾ ਜੀ। ਮੈਂ ਕਿਸਾਨ ਵੀ ਹਾਂ, ਮੈਂ ਦੁਕਾਨਦਾਰ ਵੀ ਹਾਂ, ਮੈਂ ਇੱਕ ਦਿਹਾੜੀਦਾਰ ਵੀ ਹਾਂ, ਮੈਂ ਇੱਕ ਕੰਮੀ ਵੀ ਹਾਂ, ਮੈਂ ਇੱਕ ਕਿਰਤੀ ਵੀ ਹਾਂ। ਮੈਂ ਪੰਜਾਬ ਦਾ ਪੁੱਤ ਵੀ ਹਾਂ, ਮੈਂ ਪੰਜਾਬ ਦੀ ਮਾਂ ਵੀ ਹਾਂ, ਮੈਂ ਪੰਜਾਬ ਦਾ ਪਿਓ ਵੀ ਹਾਂ, ਮੈਂ ਪੰਜਾਬ ਦਾ ਭਰਾ ਵੀ ਹਾਂ। ਮੇਰੇ ਵਿੱਚੋਂ ਤਾਂ ਬੋਲੂਗਾ ਜੀ। ਮੈਂ ਕਿਸੇ ਪਾਰਟੀ ਦੀ ਭੇਡ ਹੈ ਨਹੀਂ, ਨਾ ਮੈਂ ਬਣਾ ਕਦੇ ਕਿਸੇ ਪਾਰਟੀ ਦੀ ਭੇਡ।
ਪਾਰਟੀਆਂ ਦੀ ਭੇਡਾਂ ਹੁੰਦੀਆਂ? ਵਰਕਰਾਂ ਨੂੰ ਤੁਸੀਂ ਇਦਾਂ ਕਹੋਗੇ, ਉਹ ਕਹਿੰਦੇ ਵੀ ਵਰਕਰ ਹੁੰਦੇ ਆ ਯਾਰ, ਭੇਡਾਂ ਕਿੱਥੋਂ ਤੁਸੀਂ ਕਹਿਣ ਲੱਗ ਗਏ? ਇਹ ਗੱਲਾਂ ਕਹਿ ਕੇ ਜਲੀਲ ਕਰਦੇ ਹੋ ਸਾਨੂੰ।
ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਫੈਲ ਰਹੀ ਆ ਵੀ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ, ਇਹਨੇ ਹੁਣ ਪਾਲਿਸੀ ਵਾਪਸ ਲੈ ਲਈ ਜੀ, ਇਹਦੇ ਕਰਕੇ ਜਿੰਦਾਬਾਦ ਭਗਵੰਤ ਮਾਨ, ਜਿੰਦਾਬਾਦ ਕੇਜਰੀਵਾਲ। ਉਹ ਕੌਣ ਫੈਲਾ ਰਿਹਾ?
ਨੌਜਵਾਨ ਉਹ ਕਹਿੰਦੇ ਅੱਗੇ ਆ ਰਹੇ ਆ, ਸ਼ਲਾਘਾ ਕਰ ਰਹੇ ਆ ਜੀ ਆਮ ਆਦਮੀ ਪਾਰਟੀ ਦੀ।
ਹਾਂਜੀ ਠੀਕ ਹੈ, ਇਹ ਭੇਡਾਂ ਨੇ ਜੀ ਸਾਰੀਆਂ, ਇਹਨਾਂ ਨੂੰ ਭੇਡਾਂ ਕਹਿੰਦੇ ਆ। ਕਿਉਂ ਕਹਿੰਦਾ ਮੈਂ ਭੇਡਾਂ? ਜਦੋਂ ਤਾਂ ਵੋਟਾਂ ਹੁੰਦੀਆਂ ਉਦੋਂ ਤਾਂ ਇਹ ਸਾਡੇ ਚੁੱਲ੍ਹਿਆਂ ਤੱਕ ਜਾਂਦੇ ਆ, ਤੇ ਜਦੋਂ ਪੰਜਾਬ ਆਪਣੇ ਹੱਕਾਂ ਵਾਸਤੇ ਧਰਨੇ ਲਾਉਂਦਾ ਫਿਰ ਉੱਥੇ ਇਹੀ ਭੇਡਾਂ ਕਹਿੰਦੇ ਹੁੰਦੀਆਂ, MLA ਥੋੜਾ ਹੁਣ ਧਰਨਿਆਂ ਦੇ ਵਿੱਚ ਆਊਗਾ, ਐਡਾ ਬੜਾ MLA ਯਾਰ ਉਹ ਤੁਹਾਡੇ ਕੋਲ ਉਰੇ ਆ ਕੇ ਬੈਠੂਗਾ। ਇਹ ਕੌਣ ਕਹੂਗਾ ਜੀ ਫਿਰ? ਪੰਜਾਬ ਦਾ ਬੰਦਾ ਤਾਂ ਨਹੀਂ ਕਹਿ ਸਕਦਾ, ਇਹ ਭੇਡੇ ਕਹੂਗੀ ਇਹ। ਫਿਰ MLA ਨੂੰ ਖਤਰਾ ਹੋ ਜਾਂਦਾ, ਜਿਹੜਾ ਪਹਿਲਾਂ ਸਾਡੇ ਚੁੱਲ੍ਹਿਆਂ ਦੇ ਵਿੱਚ ਹੱਥ ਪਰ ਰੱਖ ਕੇ ਰੋਟੀਆਂ ਖਾਂਦਾ ਹੁੰਦਾ, ਉਹਨੂੰ ਬਾਅਦ 'ਚ ਖਤਰਾ ਹੋ ਜਾਂਦਾ। ਉਹ ਸਾਡੇ ਹੱਕਾਂ ਦੀ ਲੜਾਈ ਦੇ ਵਿੱਚ, ਸਾਡੀ ਹੱਕਾਂ ਦੀ ਆਵਾਜ਼ ਦੇ ਵਿੱਚ ਆ ਕੇ ਆਪਣੀ ਆਵਾਜ਼ ਨਹੀਂ ਰਲਾਉਂਦਾ ਹੈਗਾ, ਫਿਰ ਉਹਦੇ ਮੂਹਰੇ ਖੜ੍ਹ ਜਾਂਦੇ। ਹੁਣ ਸਵਾਲ ਪੁੱਛਣ ਲੱਗਦੇ ਲੋਕ, ਲੋਕਾਂ ਦਾ ਹੱਕ ਆ ਉਹਨਾਂ ਦਾ, ਇਹ ਲੋਕਤੰਤਰ ਆ, ਇਹ ਸੰਵਿਧਾਨ ਆ, ਉਹਨਾਂ ਨੂੰ ਹੱਕ ਦਿੰਦਾ ਵੀ ਉਹ ਸਵਾਲ ਪੁੱਛਣ। ਤੇ ਉਹਨਾਂ ਦੇ ਮੂੰਹਾਂ ਨੂੰ ਕੌਣ ਬੰਦ ਕਰਨ ਲੱਗਿਆ ਵਾ ਹੁੰਦਾ? ਉਹਨਾਂ ਨੂੰ ਪਿੱਛੇ ਧੱਕਾ ਮਾਰਨ ਕੌਣ ਲੱਗਿਆ ਵਾ ਹੁੰਦਾ? ਇਹਨਾਂ ਦੀਆਂ ਭੇਡਾਂ ਲੱਗੀਆਂ ਹੁੰਦੀਆਂ।
ਮਿਲਦੇ ਨਹੀਂ ਨੁਮਾਇੰਦੇ, ਮਿਲਦੇ ਨਹੀਂ ਤੁਹਾਨੂੰ? ਮੁੱਖ ਮੰਤਰੀ ਸਾਹਿਬ ਆਏ ਸੀ ਚਮਕੌਰ ਸਾਹਿਬ, ਤੁਸੀਂ ਤਾਂ ਮੰਗ ਪੱਤਰ ਦਿੱਤਾ ਉਹਨਾਂ ਨੂੰ।
ਉਹ ਮੰਗ ਪੱਤਰ ਦਿੱਤਾ ਤੇ ਉਹ ਪਹੁੰਚੇ ਕਿਵੇਂ ਅਸੀਂ ਉੱਥੇ ਤੱਕ, ਉਹ ਵੀ ਤੁਸੀਂ ਦੇਖਿਆ ਹੋਣਾ। ਸਾਨੂੰ ਧੱਕੇ ਮਾਰੇ ਗਏ। ਆ ਲਖਵੀਰ ਸਿੰਘ ਮੇਰੇ ਸਾਥੀ ਖੜੇ ਨੇ, ਜੁਝਾਰ ਸਿੰਘ ਜੀ ਮੇਰੇ ਸਾਥੀ ਖੜੇ ਨੇ। ਤਰੀਕੇ ਦੇ ਨਾਲ ਇੱਕ ਕਮਰੇ 'ਚ ਵੜ ਕੇ ਕੁੰਡਾ ਲਾਤਾ ਸੀ ਬਾਹਰੋਂ ਜੀ, ਸਾਨੂੰ ਧੱਕੇ ਮਾਰੇ ਗਏ ਉੱਥੇ। ਸਾਨੂੰ ਭਰਿਆ ਗਿਆ ਵੀ ਇਹ ਤਾਂ ਜੀ ਮੁੱਖ ਮੰਤਰੀ ਦਾ ਨਿੱਜੀ ਦੌਰਾ ਵੀ।
ਪੁਰਾਣਾ ਰਿਕਾਰਡ ਤਾਂ ਨਹੀਂ ਤੁਹਾਡਾ ਕੋਈ ਕ੍ਰਿਮੀਨਲ ਬੋਲਦਾ ਵੀ ਤੁਸੀਂ ਕ੍ਰਿਮੀਨਲ ਬੰਦੇ, ਤੁਹਾਨੂੰ ਨਹੀਂ ਜਾਣ ਦੇਣਾ ਮੁੱਖ ਮੰਤਰੀ ਦੇ ਨੇੜੇ?
ਨਹੀਂ, ਮੈਨੂੰ ਸਜ਼ਾ ਤਾਂ ਹੋਈ ਨਹੀਂ ਜੀ ਕਿਸੇ ਪਾਸੇ, ਅਦਾਲਤਾਂ ਤੋਂ ਬਾਅਦ ਚ ਬਰੀ ਲੋਕ ਹਾਂ ਅਸੀਂ। ਤੇ ਜੇ ਸਾਡੇ ਪੰਜਾਬ, ਸਾਡੇ ਕੋਲ ਕਾਗਜ਼ ਨੇ, ਸਾਡੇ ਕੋਲ ਫਾਈਲਾਂ ਨੇ, ਗੁਰੂ ਘਰ ਦੀਆਂ ਫੋਟੋਆਂ ਨੇ, ਉਹ ਕਿਹੜਾ ਕੋਈ ਬੰਬ ਸੀਗਾ? ਤੇ ਜਿਹੜੇ ਭਗਵੰਤ ਮਾਨ ਨੂੰ ਰਿਸੀਵ ਕਰ ਰਹੇ ਸੀ ਉਦਣ, ਉਹਨਾਂ ਦੇ ਪਰਚੇ ਦਰਜ ਨਹੀਂ?
ਕਿਹੜਾ ਪੋਲੀਟੀਕਲ ਲੀਡਰ ਹੈ ਜਿਹਦੇ ਤੇ ਪਰਚਾ ਦਰਜ ਨਹੀਂ ਹੈਗਾ? ਫਿਰ ਇਹ ਸਾਫ਼ ਸੁਥਰੇ ਹੋ ਗਏ। ਗੁਲਦਸਤੇ ਲੈਣ ਵਾਸਤੇ ਖੜਦੇ ਆ, ਤੇ ਜੇ ਉਹਨਾਂ ਹੀ ਗੁਰੂ ਘਰਾਂ ਦੀ ਜਿੱਥੋਂ ਇਹ ਬਖਸ਼ਿਸ਼ਾਂ ਲੈ ਰਹੇ ਨੇ, ਜਿੱਥੇ ਮੱਥਾ ਟੇਕਣ ਆ ਰਹੇ ਨੇ, ਉਸੇ ਗੁਰੂ ਘਰ ਦੀ ਗੱਲ ਕਰਨ ਲੱਗੇ, ਉਹਦੇ ਵਾਸਤੇ ਧੱਕੇ ਮਾਰਦੇ ਨੇ। ਫਿਰ ਮਜਬੂਰੀ ਦੇ ਵਿੱਚ ਇੱਕ ਫਾਰਮੈਲਿਟੀ ਜਿਹੀ ਕਰਤੀ, ਹੁਣ ਤੱਕ ਉਹਦਾ ਕੋਈ ਜਵਾਬ ਨਹੀਂ ਆਇਆ। ਇਹ ਸਭ ਰਲੇ ਹੋਏ ਨੇ ਟੋਟਲ। ਸਾਡੇ ਹੁਣ 30 ਤਰੀਕ ਨੂੰ ਸਾਡੇ ਰੁਚੀਰਾ ਪੇਪਰ ਮਿਲ ਦੀ ਹੀਅਰਿੰਗ ਹੋਈ, ਉੱਥੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਿਹਾ ਵੀ ਐਮਐਲਏ ਕਿੱਥੇ ਆ? ਕਹਿੰਦੇ ਉਹ ਐਮਐਲਏ ਥੋੜਾ ਉਰੇ ਆਊਗਾ ਯਾਰ, ਉਹ ਤਾਂ ਸਰਕਾਰ ਦਾ ਬੰਦਾ। ਉਹਨੂੰ ਪਤਾ ਹੀ ਨਹੀਂ ਉਹਨਾਂ ਨੂੰ ਵੀ ਉਹ ਸਰਕਾਰ ਦਾ ਬੰਦਾ ਨਹੀਂ, ਉਹ ਆਪ ਸਰਕਾਰ ਆ ਤੇ ਇਹਨਾਂ ਲੋਕਾਂ ਦੇ ਵੱਲੋਂ ਹੀ ਚੁਣਿਆ ਹੋਇਆ ਬੰਦਾ, ਉਹਨੂੰ ਸਾਡੇ ਵਿੱਚ ਆਉਣਾ ਚਾਹੀਦਾ ਸੀ, ਆਇਆ ਨਹੀਂ ਹੈਗਾ, ਲਵਾਰਸ ਛੱਡਿਆ ਪਿਆ। ਸਾਡਾ ਸਾਬਕਾ ਮੁੱਖ ਮੰਤਰੀ ਉਹ ਨਹੀਂ ਆਇਆ ਹੈਗਾ, ਲਵਾਰਸ ਛੱਡਿਆ ਪਿਆ। ਜਾਈਏ ਕਿੱਥੇ ਜੀ? ਕਿੱਥੇ ਜਾਵੇ ਪੰਜਾਬ? ਪਾਣੀ ਨੂੰ ਸਾਡੇ ਨੂੰ ਪੈ ਗਏ, ਧਰਤੀ ਨੂੰ ਸਾਡੀ ਨੂੰ ਪੈ ਗਏ, ਹਵਾ ਨੂੰ ਸਾਡੀ ਨੂੰ ਪੈ ਗਏ, ਹੈਰੀਟੇਜ ਸਾਡੇ ਧਾਰਮਿਕ ਸਥਾਨਾਂ ਨੂੰ ਉਹਨਾਂ ਨੂੰ ਪੈ ਗਏ। ਅਸੀਂ ਜਾਈਏ ਕਿੱਥੇ ਜੀ?
ਕਿਤੇ ਕਮਿਊਨੀਕੇਸ਼ਨ ਗੈਪ ਤਾਂ ਨਹੀਂ ਹੈਗਾ ਬਈ ਸਰਕਾਰ ਨਾਲ? ਸਰਕਾਰ ਕਹੀ ਜਾਂਦੀ ਅਸੀਂ ਕਿਸਾਨ ਹਿਤੈਸ਼ੀ ਆ, ਅਸੀਂ ਲੋਕਾਂ ਦੇ ਹਿਤੈਸ਼ੀ ਆ, ਅਸੀਂ ਲੋਕਾਂ ਲਈ ਕੰਮ ਕਰ ਰਹੇ ਆ, ਤੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਚੰਗੇ ਨਹੀਂ ਉਹ ਲੱਗ ਰਹੇ, ਤੇ ਕਮਿਊਨੀਕੇਸ਼ਨ ਗੈਪ ਤਾਂ ਨਹੀਂ ਕਿਤੇ?
ਜਦੋਂ ਡੱਲੇਵਾਲ ਸਾਹਿਬ ਤੇ ਪੰਧੇਰ ਉਹਨਾਂ ਨੂੰ ਹੁਣ ਸ਼ੰਭੂ ਬਾਰਡਰ ਤੋਂ ਚੱਕਿਆ, ਉਦੋਂ ਤਾਂ ਮੀਟਿੰਗ ਦੇ ਵਿੱਚੋਂ ਆ ਰਹੇ ਤੇ ਉਹ, ਉੱਥੇ ਤਾਂ ਕੋਈ ਕਮਿਊਨੀਕੇਸ਼ਨ ਗੈਪ ਨਹੀਂ ਤਾਂ ਹੈਗਾ ਜੀ।
ਉਹ ਕਹਿੰਦੇ ਵਪਾਰ ਰੋਕਿਆ ਹੋਇਆ ਸੀ ਯਾਰ, ਪੰਜਾਬ ਦਾ ਵਪਾਰ ਤਾਂ ਨਾ ਰੋਕੋ, ਪੰਜਾਬ 'ਚ ਇੰਡਸਟਰੀ ਆਉਣ ਤੋਂ ਤੁਹਾਡੇ ਡਰ ਤੋਂ ਵਪਾਰੀ ਨਹੀਂ ਪੰਜਾਬ 'ਚ ਆ ਰਿਹਾ, ਤੁਸੀਂ ਬਾਰਡਰ ਘੇਰ ਕੇ ਬੈਠੇ ਹੋ।
ਤੇ ਵਪਾਰੀ ਫਿਰ ਜਦੋਂ ਦਿੱਲੀ ਧਰਨਾ ਲੱਗਿਆ ਤਾਂ ਉਦੋਂ ਵਪਾਰੀ ਉੱਥੇ ਕਿਉਂ ਪਹੁੰਚਿਆ ਹੋਇਆ ਤਾਂ? ਜੇ ਵਪਾਰ ਰੁਕਿਆ ਹੋਇਆ ਤਾਂ ਪੰਜਾਬ ਦਾ ਕਿਹੜਾ ਵਰਗ ਆ ਜਿਹੜਾ ਕਿਸਾਨੀ ਦੇ ਨਾਲ ਖੜਿਆ ਨਹੀਂ ਸੀਗਾ? ਤੇ ਪੰਜਾਬ ਦੇ ਵਿੱਚ ਜਿਹੜਾ ਵੀ ਵਪਾਰ ਚੱਲਣਾ ਕਿਸਾਨੀ ਤੋਂ ਬਿਨਾਂ ਚੱਲ ਜੂਗਾ? ਕਿਸਾਨੀ ਤੋਂ ਬਿਨਾਂ ਚੱਲ ਜੂ? ਕਿਸਾਨੀ ਪੈਸੇ ਤੋਂ ਬਿਨਾਂ ਚੱਲ ਜੂ? ਸੁਨਿਆਰੇ ਦੇ ਕੋਲ ਗਹਿਣੇ ਕੌਣ ਖਰੀਦਦਾ? ਸਾਡੇ ਧੀਆਂ ਪੁੱਤਾਂ ਦੇ ਵਿਆਹ ਹੁੰਦੇ ਆ, ਸਾਡੇ ਭੈਣ ਭਰਾਵਾਂ ਦੇ ਵਿਆਹ ਹੁੰਦੇ ਆ, ਅਸੀਂ ਸੋਨਾ ਖਰੀਦਦੇ ਆ। ਲੁਧਿਆਣੇ ਦੀ ਹੌਜਰੀ ਆ, ਕੱਪੜਾ ਕਿੱਥੇ ਵਿਕਦਾ? ਅਸੀਂ ਲੋਕ ਖਰੀਦਦੇ ਆ। ਤੇ ਅਸੀਂ ਲੋਕ ਕਿੱਥੋਂ ਖਰੀਦਦੇ ਆ? ਜਦੋਂ ਅਸੀਂ ਫਸਲ ਪੈਦਾ ਕਰਦੇ ਆ, ਉਹਦਾ ਪੈਸਾ ਆਉਂਦਾ ਸਾਡੇ ਕੋਲੇ। ਤੇ ਕਿਸਾਨੀ ਦੇ ਸਿਰ ਤੇ ਤਾਂ ਪੰਜਾਬ ਚੱਲਦਾ। ਪਿੱਛੇ ਕਰੋਨਾ ਹੋ ਕੇ ਹਟਿਆ ਜੀ, ਸਾਰਾ ਕਾਰਪੋਰੇਟ ਜਗਤ ਫੇਲ ਹੋ ਗਿਆ, ਇਕਨੋਮੀ ਸਾਰੀ ਗਿਰ ਗਈ। ਕਿਹਨੇ ਬਚਾਇਆ ਦੇਸ਼ ਨੂੰ? ਕਿਸਾਨੀ ਨੇ ਬਚਾਇਆ। ਇਹ ਤਾਂ ਪ੍ਰਧਾਨ ਮੰਤਰੀ ਦੀ ਸਟੇਟਮੈਂਟ ਹੈ, ਮੰਤਰੀਆਂ ਦੀ ਸਟੇਟਮੈਂਟ ਹੈ, ਮੁੱਖ ਮੰਤਰੀਆਂ ਦੀ ਸਟੇਟਮੈਂਟ ਹੈ। ਇਹ ਤਾਂ ਅਸੀਂ ਆਪਣੇ ਕੋਲੋਂ ਤੋਂ ਨਹੀਂ ਬਣਾ ਕੇ ਭੇਜਿਆ ਹੈਗਾ। ਉਦੋਂ ਉਹਨਾਂ ਨੇ ਕੀ ਕਿਹਾ? ਭਾਰਤ ਦੀ ਇਕਨੋਮੀ ਦੀ ਰੀੜ੍ਹ ਦੀ ਹੱਡੀ ਕਿਸਾਨੀ। ਤੇ ਬਾਅਦ ਦੇ ਵਿੱਚ ਉਸੇ ਰੀੜ੍ਹ ਦੀ ਹੱਡੀ ਨੂੰ ਕੁੱਟਿਆ, ਉਸੇ ਰੀੜ੍ਹ ਦੀ ਹੱਡੀ ਨੂੰ ਤੋੜਿਆ।
ਉਹ ਕਹਿੰਦੇ ਪਰ ਅਸੀਂ ਤਾਂ ਕਿਸਾਨ ਲੀਡਰਾਂ ਨੂੰ ਕਹਿੰਦੇ ਆ ਵੀ ਇਹਨਾਂ ਨੇ ਖੇਤਾਂ 'ਚ ਜਾ ਕੇ ਨਹੀਂ ਦੇਖਿਆ ਕਦੀ, ਇਹ ਕੰਮ ਆਪ ਕਰਦੇ ਨਹੀਂ, ਆਪ ਖੇਤੀ ਨਹੀਂ ਕਰਦੇ, ਲੋਕਾਂ ਨੂੰ ਭੜਕਾਈ ਜਾਂਦੇ ਆ, ਵੀ ਅਸੀਂ ਤਾਂ ਉਹਨਾਂ ਦੇ ਉੱਤੇ ਕਾਰਵਾਈ ਕਰ ਰਹੇ, ਕਿਸਾਨਾਂ ਨਾਲ ਤੁਹਾਡਾ ਪਿਆਰ ਬਹੁਤ ਆ।
ਕਿਹੜਾ ਕਿਸਾਨ ਲੀਡਰ ਹੈ ਜਿਹਨੂੰ ਕਿਸਾਨੀ ਬਾਰੇ ਪਤਾ ਨਹੀਂ ਹੈ ਜੀ? ਇਹਨਾਂ ਦਾ ਕਿਹੜਾ ਬੰਦਾ ਆ ਜਾਵੇ, ਉਹਨਾਂ ਨਾਲ ਡਿਬੇਟ ਕਰ ਲਵੇ। ਟੇਬਲ ਟਾਕ ਤੇ ਉਹ ਕਿਸਾਨ ਬੈਠੇ, ਉਹਨਾਂ ਨੇ ਖੇਤੀ ਦੀਆਂ ਗੱਲਾਂ ਕੀਤੀਆਂ, ਦਿੱਲੀ ਨੂੰ ਹਰਾਇਆ ਨਹੀਂ ਉਹਨਾਂ ਨੇ? ਫਿਰ ਉਹ ਕਿਵੇਂ ਹਰਾਇਆ ਜੀ ਉਹਨਾਂ ਨੇ? ਜੇ ਉਹਨਾਂ ਨੂੰ ਕਿਸਾਨੀ ਬਾਰੇ ਸਮਝ ਤੀ, ਪੜ੍ਹਿਆ ਲਿਖਿਆ ਕਿਸਾਨ ਹੈ ਪੰਜਾਬ ਦਾ। ਹੁਣ ਇਹ ਕਿਤੇ ਐਵੇਂ ਨਾ ਸਮਝਣ, ਕਿਤੇ ਭੁਲੇਖੇ ਦੇ ਵਿੱਚ ਰਹਿਣ ਇਹ ਵੀ ਪੰਜਾਬ ਨੂੰ ਦੱਬ ਲੈਣਗੇ, ਪੰਜਾਬ ਦੇ ਕਿਸਾਨ ਦੱਬ ਲੈਣਗੇ। ਇਹ ਸਾਡੇ ਵਿੱਚ ਫਰਕ ਪਾਉਂਦੇ ਨੇ, ਇਹ ਸਾਡੇ ਵਿੱਚ ਪਾੜਾ ਪਾਉਂਦੇ ਨੇ, ਕਦੇ ਜਾਤ ਦੇ ਨਾਂ ਤੇ, ਕਦੇ ਕਿਸਾਨੀ ਤੇ ਕਾਰੋਬਾਰੀ ਦੇ ਨਾਂ ਤੇ, ਕਦੇ ਕਿਸੇ ਰੂਪ ਦੇ ਵਿੱਚ, ਕਦੇ ਕਿਸੇ ਰੂਪ ਦੇ ਵਿੱਚ। ਹੁਣ ਸ਼ਹਿਰੀ ਤੇ ਪੇਂਡੂ ਖਿੱਤਿਆਂ ਨੂੰ ਲੜਾਉਣ ਲੱਗ ਗਏ ਆਪਸ ਵਿੱਚ। ਇਹਨਾਂ ਦੇ ਤਰੀਕੇ ਹੈ ਜੀ, ਇਹ ਡੀਪ ਸਟੇਟ ਦੇ ਡਿਜ਼ਾਈਨ ਨੇ।
ਜੁਝਾਰ ਜੀ, ਕਿਵੇਂ ਲੱਗਦਾ ਤੁਹਾਨੂੰ ਵੀ ਮੁੱਖ ਮੰਤਰੀ ਸਾਹਿਬ ਜਦੋਂ ਕਹਿੰਦੇ ਆ ਵੀ ਕਿਸਾਨ ਆਗੂ ਤਾਂ ਅਸਲ ਵਿੱਚ ਕਿਸਾਨ ਹੈ ਹੀ ਨਹੀਂ, ਫਿਰ ਤੁਸੀਂ ਹੁਣ ਕਿਸਾਨ ਆਗੂ ਆ, ਇਹਦਾ ਜਵਾਬ ਹੈਗਾ ਤੁਹਾਡੇ ਕੋਲ?
ਜੀ ਫਿਰ ਜੇ ਕਿਸਾਨ ਆਗੂ ਕਿਸਾਨ ਨਹੀਂ ਹੈਗੇ, ਜਦੋਂ ਇਹ ਸਰਕਾਰ ਵਿੱਚ ਨਹੀਂ ਸੀ ਫਿਰ ਕਿਉਂ ਉਹਨਾਂ ਦੇ ਧਰਨਿਆਂ 'ਚ ਬਹਿੰਦੇ ਸੀ ਆ ਕੇ? ਉਦੋਂ ਕਿਉਂ ਆਪਣੇ ਹੱਥਾਂ ਨਾਲ ਪਾਣੀ ਪਿਲਾਉਂਦੇ ਸੀ? ਉੱਥੇ ਕਿਉਂ ਸੇਵਾ ਕਰਦੇ ਸੀ ਉਦੋਂ? ਇਹ ਇਹਨਾਂ ਦੇ ਕਹਿਣ ਦੀਆਂ ਗੱਲਾਂ ਹੈਗੀਆਂ। ਜੇ ਕਿਸਾਨ ਆਗੂ ਕਹਿੰਦੇ ਸੀ ਭੜਕਾਉਂਦੇ, ਅਸੀਂ ਭੜਕਾਉਂਦੇ ਨਹੀਂ ਹੈਗੇ। ਅਸੀਂ ਤਾਂ ਜਿਹੜੀ ਤੁਸੀਂ ਮੁਰਗੀ ਕਹਿੰਦੇ ਸੀ, ਬੱਕਰੀ ਕਹਿੰਦੇ ਸੀ, ਉਹ ਲੱਭਦੇ ਕਿੱਥੇ ਆ? ਜਿਹੜੀ ਕਹਿੰਦੇ ਸੀ ਮੁਰਗੀ ਦਾ ਵੀ ਮੁਆਵਜ਼ਾ ਮਿਲੂਗਾ, ਬੱਕਰੀ ਦਾ ਵੀ ਮੁਆਵਜ਼ਾ ਮਿਲੂਗਾ, ਅਸੀਂ ਤਾਂ ਉਹ ਲੱਭਦੇ ਜਿਹੜੇ ਤੁਸੀਂ ਕਹਿੰਦੇ ਵਾਅਦੇ ਕਰਦੇ ਆ। ਜਿਹੜੇ ਸਾਡੀਆਂ ਮਜਬੂਰੀਆਂ, ਸਾਡੇ ਕੋਲ ਕੋਈ ਤਨਖਾਹਾਂ ਤੇ ਨਹੀਂ ਹੈਗੇ, ਸਾਡੇ ਕੋਲ ਐਡੇ ਟਾਈਮ ਨਹੀਂ ਹੈਗੇ ਜਿਹੜੇ ਦਿਨ ਰਾਤ ਇੱਕ ਕਰਕੇ ਤਕਰੀਬਨ ਸਾਰਾ ਹੀ ਪੰਜਾਬ ਤੁਸੀਂ ਸੜਕਾਂ ਤੇ ਤੋਰਿਆ ਹੋਇਆ। ਇਹ ਤੁਹਾਡੀਆਂ ਕਰਤੂਤਾਂ ਕਰਕੇ ਤੋਰਿਆ ਹੋਇਆ। ਉਹਨੂੰ ਤੁਸੀਂ ਜਿਹੜੀਆਂ ਇਹ ਕਰਦੇ ਹੈਗੇ ਆ ਵੀ ਇਹ ਗੱਲਾਂ ਕਰਕੇ ਇੱਦਾਂ ਨਹੀਂ ਦਬਾਇਆ ਜਾਣਾ। ਇਹ ਪਹਿਲਾਂ ਸਰਕਾਰਾਂ ਨੇ ਬਹੁਤ ਇੱਦਾਂ ਚੁਟਕਲੇ ਛੱਡ ਕੇ ਉਨਾ ਲੋਕ ਵੱਧ ਸਮਝਦੇ ਆ, ਉਨਾ ਲੋਕ ਵੱਧ। ਹਾਂ, ਜਿਹੜੇ ਆ ਭੇਡਾਂ ਦਾ ਲਫ਼ਜ਼ ਆਇਆ ਸੀ, ਹਾਂ ਭੇਡਾਂ ਜਿਹੜੀਆਂ ਉਹ ਬੇਸ਼ੱਕ ਤੇ ਇਹਨਾਂ ਦੀਆਂ ਗੱਲਾਂ 'ਚ ਆ ਜਾਣਗੀਆਂ, ਪਰ ਪੰਜਾਬ ਸਮਝਦਾ ਆ ਕੌਣ ਸਹੀ ਆ, ਕੌਣ ਗਲਤ ਹੈਗਾ ਆ।
ਤੁਸੀਂ ਪੰਜਾਬ ਨੂੰ ਬਈ ਰੰਗਲਾ ਪੰਜਾਬ ਬਣਨ ਨਹੀਂ ਦੇਣਾ, ਸਰਕਾਰ ਕਹਿੰਦੀ ਸੀ ਰੰਗਲਾ ਪੰਜਾਬ ਬਣਾਉਣਾ, ਤੇ ਅੱਗੇ ਤੁਸੀਂ ਖੜੇ ਹੋ।
ਜਿਹੜੇ ਰੰਗਾਂ ਦੇ ਵਿੱਚ ਇਹ ਰੰਗਣ ਲੱਗੇ ਹੋਏ ਆ, ਉਹ ਰੰਗਲਾ ਪੰਜਾਬ ਨਹੀਂ ਅਸੀਂ ਬਣਨ ਦੇਣਾ ਜੀ। ਇਹ ਕਰਪਸ਼ਨ ਦੇ ਰੰਗ ਦੇ ਵਿੱਚ ਰੰਗਣ ਲੱਗੇ ਹੋਏ ਆ, ਇਹ ਲੁੱਟ ਦੇ ਰੰਗ ਦੇ ਵਿੱਚ ਪੰਜਾਬ ਨੂੰ ਰੰਗਣ ਲੱਗੇ ਹੋਏ ਆ, ਇਹ ਨਸ਼ੇ ਦੇ ਰੰਗ ਦੇ ਵਿੱਚ ਪੰਜਾਬ ਨੂੰ ਰੰਗਣ ਲੱਗੇ ਹੋਏ ਆ।
ਸਾਰੇ ਖਿਲਾਫ ਤਾਂ ਮੁਹਿੰਮਾਂ ਚਲਾਈਆਂ ਸਰਕਾਰ ਨੇ, ਉਧਰ ਯੁੱਧ ਨਸ਼ਿਆਂ ਵਿਰੁੱਧ, ਉਧਰ ਕਰਪਸ਼ਨ ਦੇ ਖਿਲਾਫ, ਤੁਸੀਂ ਕਹਿੰਦੇ ਉਹ 'ਚ ਰੰਗਣ ਲੱਗੇ ਹੋਏ ਹੋ।
ਤੇ ਓਟ ਸੈਂਟਰਾਂ ਦੇ ਮੂਹਰੇ ਜਿਹੜੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗ ਰਹੀਆਂ, ਉਹ ਨਸ਼ਾ ਨਹੀਂ ਮਿਲ ਰਿਹਾ ਉੱਥੇ? ਜੀਭ ਤੇ ਰੱਖਣ ਵਾਲੀ, ਥੱਲੇ ਰੱਖਣ ਵਾਲੀ ਜਿਹੜੀ ਗੋਲੀ ਆ, ਉਹ ਨਸ਼ਾ ਨਹੀਂ ਹੈਗਾ? ਕਿਹੜਾ ਸਾਈਕੈਟਰਿਸਟ ਇਹਨਾਂ ਕੋਲੇ ਜੀ? ਕਿਹੜਾ ਸਾਈਕੈਟਰਿਸਟ ਜਿਹੜਾ ਕਹਿੰਦਾ ਵੀ 2-2 ਸਾਲ, ਸਾਲ-ਸਾਲ ਮੁੰਡਿਆਂ ਨੂੰ ਜੀਭ ਦੀਆਂ ਗੋਲੀਆਂ ਦਿਓ? ਕੋਈ ਇੱਕ ਸਾਈਕੈਟਰਿਸਟ ਹੈਗਾ ਜੀ? 21 ਦਿਨ ਦਾ ਡਿਟੌਕਸੀਫਿਕੇਸ਼ਨ ਹੁੰਦਾ ਜੀ, ਐਜ਼ ਪਰ ਡਾਕਟਰਸ ਓਪੀਨੀਅਨ 21 ਦਿਨ ਦੇ ਵਿੱਚ ਵਿੱਚ ਡਿਟੌਕਸ ਹੋ ਜਾਂਦੀ ਬੋਡੀ ਬੰਦੇ ਦੀ। ਤੇ ਸਾਲਾਂ ਬੱਧੀ ਸਾਡੇ ਮੁੰਡੇ ਲਾਈਨਾਂ ਦੇ ਵਿੱਚ ਖੜਾਏ ਹੋਏ ਇੱਥੇ। ਉਹਨਾਂ ਨੂੰ ਇੱਕ ਇਲੀਗਲ ਨਸ਼ੇ ਤੋਂ ਹਟਾ ਕੇ ਸਰਕਾਰੀ ਨਸ਼ੇ ਦੇ ਉੱਤੇ ਲਾਇਆ ਜਾਂਦਾ ਮੁੰਡਿਆਂ ਨੂੰ। 10 ਗੁਣਾ ਵੱਧ ਖਤਰਨਾਕ ਗੋਲੀ ਆ ਉਹ ਜਿਹੜੀ ਸਾਡੇ ਮੁੰਡਿਆਂ ਨੂੰ ਓਟ ਸੈਂਟਰਾਂ ਦੇ ਵਿੱਚ ਦਿੱਤੀ ਜਾਂਦੀ ਹੈ ਜੀ। ਇਹ ਸਿਰਫ ਤੇ ਸਿਰਫ ਅੱਖਾਂ ਦਾ ਭਰਮ ਹੈ, ਇਹ ਮਾਇਆ ਜਾਲ ਹੈ, ਇਹ ਸਰਕਾਰ ਸਿਰਫ ਪ੍ਰਚਾਰ ਦੀ ਸਰਕਾਰ ਹੈ, ਹੋਰ ਕੁਝ ਨਹੀਂ ਹੈ। ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ, ਇਹ ਤੋਂ ਬੜਾ ਡਰਾਮਾ ਨਹੀਂ ਕੋਈ ਹੈ। ਸਕੀਮ ਠੀਕ ਹੈ ਵੀ ਆ ਗਈ ਜੀ, ਕਰੋ ਜੀ, ਪਰ ਇਹ ਤਾਂ ਐਡ ਸੀ। ਐਮਐਲਏ ਜਾ ਰਿਹਾ ਸਹੁੰ ਚੁਕਾਉਣ ਨਾਲ ਬੰਦ ਹੋ ਗਿਆ ਨਸ਼ਾ, ਮਰਨੋਂ ਹਟ ਗਏ ਪੰਜਾਬ ਦੇ ਪੁੱਤ, ਹਟਿਆ ਜੀ ਕਿਤੇ ਪਾਸੇ?
ਕਹਿੰਦੇ ਕਈ ਪਿੰਡਾਂ ਨੇ ਲਿਖਤਾ ਜੀ ਸਾਡਾ ਪਿੰਡ ਨਸ਼ਾ ਮੁਕਤ ਹੈ।
ਲਿਖਣ ਨਾਲ ਹੋ ਗਿਆ ਜੀ, ਫਿਰ ਮਰ ਕਿੱਥੇ ਰਹੇ ਨੇ?
ਪਿੰਡਾਂ ਨੇ ਨਹੀਂ ਲਿਖਿਆ ਜੀ, ਉਹ
ਰੋਜ਼ਾਨਾ ਪੰਜਾਬ ਦੇ ਵਿੱਚ ਇੱਕ ਐਵਰੇਜ ਹੈ ਜੀ 5 ਤੋਂ 7 ਬੰਦੇ ਮੁੰਡੇ ਰੋਜ਼ ਪੰਜਾਬ ਦੇ ਵਿੱਚ ਮਰਦੇ ਨੇ। ਉਹ ਕਿੱਥੋਂ ਕੌਣ ਮਰਦੇ ਨੇ ਜੀ? ਪੰਜਾਬ ਤਾਂ ਨਸ਼ਾ ਮੁਕਤ ਕਰਤਾ ਇਹਨਾਂ ਨੇ। ਹੁਣ ਇੱਕ ਨਵਾਂ ਇਹਨਾਂ ਨੇ ਚੁਟਕਲਾ ਛੱਡਤਾ ਵੀ ਆਉਣ ਵਾਲੇ 6 ਮਹੀਨੇ 'ਚ ਨਸ਼ਾ ਮੁਕਤ ਕਰ ਦੇਣਾ। ਕਿਵੇਂ ਕਰ ਦੇਣਗੇ? ਕੀ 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 ਗਰਾਊਂਡ ਰਿਪੋਰਟ ਕਿਆ ਇਹਨਾਂ ਕੋਲ?
ਉਹ ਕਹਿੰਦੇ ਯੁੱਧ ਨਸ਼ਿਆਂ ਦੇ ਵਿਰੁੱਧ ਹੁਣ 2 ਚੱਲਣਾ।
ਹਾਂਜੀ,
2 ਚ ਹੁਣ ਕਾਰਵਾਈ ਹੋਰ ਸਖਤ ਹੋਊਗੀ, ਵਧੀਆ, ਮਤਲਬ ਸਪੀਡ ਤੇਜ਼ ਚੱਲੂਗੀ ਗਤੀ।
ਆਮ ਆਦਮੀ ਪਾਰਟੀ ਦੇ ਪ੍ਰਚਾਰ ਦਾ ਸੈਸ਼ਨ 2 ਸ਼ੁਰੂ ਹੋਣਾ ਹੈ ਜੀ। ਉਹ ਮੂਹਰੇ ਮੂਹਰੇ ਐਮਐਲਏ, ਪਿੱਛੇ ਪਿੱਛੇ ਇਲਾਕੇ ਦਾ ਡੀਐਸਪੀ, ਉਹ ਤੇ ਪਿੱਛੇ ਐਸਐਚਓ, ਉਹ ਤੇ ਪਿੱਛੇ ਹੋਰ ਅਮਲਾ ਫੈਲਾ, ਸਭ ਤੋਂ ਪਿੱਛੇ ਫਿਰ ਇਹਨਾਂ ਦੀਆਂ ਭੇਡਾਂ ਜਿਹੜੀਆਂ ਇਹਨਾਂ ਦੀ ਪਾਰਟੀ ਦੇ ਰੰਗਾਂ ਦੇ ਵਿੱਚ ਛਪੇ ਹੋਏ ਪੋਸਟਰ ਲੈ ਕੇ ਜਾਣਗੇ, ਫਿਰ ਉਹ ਐਂ ਸਿੱਟਣਗੇ ਲੋਕਾਂ ਤੇ, ਸਹੁੰ ਚੁਕਾਉਣਗੇ, ਬਿੱਲੇ ਲਾ ਦੇਣਗੇ। ਐਦਾਂ ਨਸ਼ਾ ਛੁੱਟੂਗਾ ਜੀ ਪੰਜਾਬ ਦਾ?
ਇਹ ਸਾਈਕੋਲੋਜੀ ਹੈ ਜੀ, ਬੰਦੇ ਨੂੰ ਮਾਈਂਡ ਤੇ ਪ੍ਰਪੇਅਰ ਕਰਨਾ ਪੈਂਦਾ, ਫਿਰ ਨਸ਼ਾ ਛੁੱਟਦਾ ਬੰਦੇ ਦਾ। ਇਹ ਪੋਸਟਰਾਂ ਨਾਲ ਨਸ਼ਾ ਨਹੀਂ ਛੁੱਟਣਾ ਹੈਗਾ, ਇਹ ਸਿਰਫ ਤੇ ਸਿਰਫ ਇੱਕ ਡਰਾਮਾ ਹੈ। ਪੰਜਾਬ ਦੇ ਅੱਗੇ ਫਿਰ ਇੱਕ ਭਰਮ ਜਾਲ ਫੈਲਾਇਆ ਜਾ ਰਿਹਾ। ਲੱਖਾਂ ਕਰੋੜਾਂ ਰੁਪਈਆ ਪੰਜਾਬ ਦਾ ਇਹਨਾਂ ਨੇ ਆਪਣੇ ਤੇ ਖਰਚ ਕਰਤਾ। ਇਹ ਤਾਂ ਸਰਕਾਰੀ ਪ੍ਰਚਾਰ ਦੀ ਆ, ਇਹਨਾਂ ਨੂੰ ਕੀ, ਇਹਨਾਂ ਨੇ ਕੋਈ ਲੈਣਾ ਜੀ? ਕੀ ਲੈਣਾ ਇਹਨਾਂ ਨੇ?
ਕਹਿੰਦੇ ਚੰਗਾ ਕੰਮ ਕਰੀਏ ਤਾਂ ਪ੍ਰਚਾਰ ਕਿਉਂ ਨਾ ਕਰੀਏ ਉਹਦਾ? ਫਿਰ ਮਾੜਾ ਹੈ ਪ੍ਰਚਾਰ? ਜਦੋਂ ਕੰਮ ਅਸੀਂ ਚੰਗਾ ਕੀਤਾ ਤਾਂ ਉਹਨੂੰ ਫੈਲਾਉਣਾ ਹੀ ਚਾਹੀਦਾ ਪ੍ਰਚਾਰ ਦੇ ਜ਼ਰੀਏ।
ਹਾਂਜੀ, ਬਿਲਕੁਲ ਠੀਕ ਹੈ। 16 ਮੈਡੀਕਲ ਕਾਲਜ ਬਣਾਉਣੇ ਤੇ ਇਹਨਾਂ ਨੇ, ਉਹਦੇ ਪੋਸਟਰ ਤਾਂ ਲਾਤੇ ਅੱਜ ਤੋਂ 2.5 3 ਸਾਲ ਪਹਿਲਾਂ, ਤੇ ਹੁਣ ਤੱਕ ਕਾਲਜ ਬਣਿਆ ਨਹੀਂ ਇੱਕ ਵੀ। ਠੀਕ ਆ, ਕੰਮ ਕਰੋ ਫਿਰ ਕਰ ਲਓ ਪ੍ਰਚਾਰ। ਕੋਈ ਇੱਕ ਕੰਮ ਹੈਗਾ ਐਸਾ ਇਹਨਾਂ ਦਾ ਜਿਹਦਾ ਇਹਨਾਂ ਨੇ ਪਹਿਲਾਂ ਕੰਮ ਕੀਤਾ ਹੋਵੇ, ਬਾਅਦ 'ਚ ਪ੍ਰਚਾਰ ਕਰਿਆ ਹੋਵੇ? ਕਿੱਥੇ ਆ 16 ਮੈਡੀਕਲ ਕਾਲਜ ਉਹ? ਸਿਵਾਏ ਚੁਟਕਲਿਆਂ ਤੋਂ ਸਾਨੂੰ ਕੋਈ ਮਿਲਦਾ? ਹੁਣ ਨਵੇਂ ਚੁਟਕਲੇ ਸ਼ੁਰੂ ਹੋ ਗਏ। ਹੁਣ ਆ ਤੁਸੀਂ ਗੱਲ ਕਰਦੇ ਸੀ, ਉਹ ਕਹਿੰਦੇ ਜੀ ਪੰਜਾਬ ਦੇ ਚੋਂ ਕਰਪਸ਼ਨ ਖਤਮ ਹੋਊਗੀ। ਹਰ ਬਾਈ ਇਲੈਕਸ਼ਨ ਤੋਂ ਪਹਿਲਾਂ ਇਹ ਆਪਣੇ ਕਿਸੇ ਨਾ ਕਿਸੇ ਐਮਐਲਏ ਨੂੰ, ਮੰਤਰੀ ਨੂੰ ਟੰਗ ਦਿੰਦੇ ਆ। ਠੀਕ ਹੈ ਜੀ, ਬਾਈ ਇਲੈਕਸ਼ਨ ਜਿੱਤ ਲਈ, ਜਿੱਤ ਲਈ ਨਹੀਂ ਲੁੱਟ ਲਈ। ਉਹ ਲੁੱਟਣ ਤੋਂ ਬਾਅਦ ਫਿਰ ਕੀ ਕਰਦੇ ਆ? ਸਾਲ ਡੇਢ ਸਾਲ ਬਾਅਦ ਉਹਨੂੰ ਫਿਰ ਕਲੀਨ ਚਿੱਟ ਦੇ ਦਿੰਦੇ ਆ। ਫਿਰ ਉਹਦੇ ਘਰਾਂ ਜਾਂਦੇ ਆ, ਕਿਸੇ ਦੀ ਘਰ ਵਾਲੀ ਤੁਰੀ ਵੀ ਹੁੰਦੀ ਉਹਦੇ ਘਰ ਨੂੰ, ਕਿਸੇ ਦੀ ਮਾਂ ਤੁਰੀ ਵੀ ਹੁੰਦੀ ਆ, ਕਿਤੇ ਮਿਨਿਸਟਰ ਤੁਰਿਆ ਵਾ ਹੁੰਦਾ, ਫਿਰ ਉਹ ਨਾਲ ਫੋਟੋ ਆਉਂਦੀਆਂ, ਲੰਚ ਡਿਨਰ ਹੋ ਰਹੇ ਆ, ਪੰਜਾਬ ਨੂੰ ਬੇਵਕੂਫ ਬਣਾਇਆ ਜਾ ਰਿਹਾ। ਹੋਰ ਇਸ ਤੋਂ ਬਾਅਦ ਹੈ ਕੀ ਹੈ ਜੀ?
ਨਹੀਂ ਫਿਰ ਪੰਜਾਬ ਦੇ ਲੋਕ ਸਿਆਣੇ ਨਹੀਂ ਹੈਗੇ? ਜੇ ਇੰਨਾ ਸਾਰਾ ਕੁਝ ਚੱਲ ਰਿਹਾ ਤੇ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ?
ਨਹੀਂ, ਪੰਜਾਬ ਦੇ ਲੋਕ ਸਿਆਣੇ ਆ, ਜਜ਼ਬਾਤੀ ਆ। ਚੁਣੇ ਤਾਂ ਉਹਨਾਂ ਨੇ ਇਦਾਂ ਹੀ ਸੀਗੇ ਜੀ, ਬਦਲਾਵ ਦੇ ਨਾਂ ਤੇ ਚੁਣੇ ਸੀਗੇ। ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਬੱਖੀ 'ਚ ਛੁਰਾ ਮਾਰਨਗੇ। ਚੁਣੇ ਤਾਂ ਇਹ ਬਹੁਤ ਜਾਗਰੂਕ ਹੋ ਕੇ ਸੀਗੇ ਜੀ, ਬਦਲਾਵ ਦੇ ਵਿੱਚ ਚੁਣੇ ਤੇ ਬਸੰਤੀ ਰੰਗ ਦੀ ਪੱਗ ਦੇਖ ਕੇ ਚੁਣੇ ਤੇ ਭਗਤ ਸਿੰਘ ਵਾਲਾ ਮੋੜਿਆ ਹੋਇਆ ਲੜ ਹੈ ਨਾ ਜਿਹੜਾ, ਉਹ ਦੇਖ ਕੇ ਪੰਜਾਬ ਨੇ ਇਹਨਾਂ ਨੂੰ ਚੁਣਿਆ ਤਾਂ।
ਪੱਗਾਂ ਨੂੰ ਦੇਖ ਕੇ ਜਜ਼ਬਾਤੀ ਹੋ ਜਾਂਦੇ ਪੰਜਾਬ ਦੇ ਲੋਕ, ਕਦੇ ਨੀਲੀ ਪੱਗ, ਕਦੇ ਚਿੱਟੀ ਪੱਗ, ਕਦੇ ਬਸੰਤੀ ਰੰਗ ਦੀ ਪੱਗ ਆ ਗਈ ਹੁਣ।
ਨਹੀਂ ਜੀ, ਨੀਲੀ ਚਿੱਟੀਆਂ ਦਾ ਦੇਖ ਕੇ ਵਰਤ ਕੇ ਛੱਡਤੀਆਂ ਤੇ ਪੰਜਾਬ ਨੇ। ਉਹ ਭਗਤ ਸਿੰਘ ਵਾਲੇ ਭੁਲੇਖੇ ਦੇ ਵਿੱਚ ਆ ਗਏ, ਕ੍ਰਾਂਤੀ ਦੇ ਭੁਲੇਖੇ ਦੇ ਵਿੱਚ ਆ ਗਿਆ ਜੀ ਪੰਜਾਬ। ਪਰ ਹੁਣ ਪੰਜਾਬ ਇਹਨਾਂ ਨੂੰ ਦੱਸ ਦੂਗਾ, ਜਿੱਥੇ ਪੰਜਾਬ ਨੇ 70 ਸਾਲਾਂ ਦੀਆਂ ਜੜ੍ਹਾਂ ਪੱਟਤੀਆਂ ਨਾ, ਇਹਨਾਂ ਦੀ ਜੜ੍ਹਾਂ ਤਾਂ ਉਨੀਆਂ ਡੂੰਘੀਆਂ ਵੀ ਹੈ ਨਹੀਂ। ਇਹ ਦੇਖੋ ਮੂੰਹ ਦੇ ਮੂੰਹ ਪੰਜਾਬ ਕਿਵੇਂ ਸੁੱਟਦਾ 2027 ਦੇ ਵਿੱਚ ਇਹਨਾਂ ਨੂੰ। ਇਹਨਾਂ ਦੇ ਇੱਕ ਵੀ ਬੰਦੇ ਨੂੰ ਜੇ ਵੋਟ ਪੈ ਗਈ ਤਾਂ ਤੁਸੀਂ ਦੇਖ ਲਿਓ, ਇੱਥੇ ਪੰਜਾਬ ਦੇ ਵਿੱਚ ਲੋਕਾਂ ਨੇ ਗਲੀਆਂ ਦੇ ਵਿੱਚ ਭਜਾਉਣੇ ਆ, ਪਾਥੀਆਂ ਮਾਰਨੀਆਂ ਲੋਕਾਂ ਨੇ। ਬੀਬੀਆਂ ਤਿਆਰ ਬੈਠੀਆਂ ਜੀ, ਲੋਕ ਤਿਆਰ ਬੈਠੇ ਇਹਨਾਂ ਨੂੰ ਸਵਾਲ ਪੁੱਛਣ ਵਾਸਤੇ। ਆ ਰੁਝਾਨ ਤਾਂ ਆਉਣੇ ਸ਼ੁਰੂ ਹੋ ਗਏ। ਹੁਣ ਇਹਨਾਂ ਦੀਆਂ ਭੇਡਾਂ ਫਿਰ ਮੂੰਹ ਬੰਦ ਕਰਦੀਆਂ ਕਿ ਨਹੀਂ ਕਰਦੀਆਂ ਜੀ? ਲੋਕਾਂ ਨੂੰ ਡਿਟੇਨ ਕੀਤਾ ਜਾ ਰਿਹਾ। ਹੁਣ ਪਿੱਛੇ ਭਗਵੰਤ ਮਾਨ ਆਇਆ ਸ਼ਹੀਦ ਊਧਮ ਸਿੰਘ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ, ਠੀਕ ਹੈ ਜੀ ਗੱਲ, ਤੇ ਨਾਲ ਭਾਈ ਸਾਹਿਬ ਦੂਸਰੇ ਸੀਗੇ ਆਪਣੇ ਕੇਜਰੀਵਾਲ ਸਾਹਿਬ। 70 ਕਿਲੋਮੀਟਰ 50 ਕਿਲੋਮੀਟਰ ਦੂਰ ਉਹ ਕੁੜੀ ਡਿਟੇਨ ਕਰ ਲਈ ਘਰ ਦੇ ਵਿੱਚ, ਜਿਹਨੂੰ ਭੈਣ ਬਣਾ ਕੇ ਉੱਪਰ ਤੋਂ ਉਤਾਰਿਆ ਸੀਗਾ ਵੀ ਤੂੰ ਮੇਰੀ ਭੈਣ ਆ, ਔਰ ਉਹ ਪ੍ਰੈਗਨੈਂਟ ਦੀ ਕੁੜੀ, ਉਹਦੇ ਘਰ ਦੇ ਵਿੱਚ 50 ਪੁਲਿਸ ਵਾਲੇ ਲੱਗੇ ਹੋਏ ਤੇ ਜੀ। ਆਹ ਬਦਲਾਅ ਹੈ।
ਕੱਲ੍ਹ ਨੂੰ ਤਾਂ ਆਜ਼ਾਦੀ ਦਿਵਸ ਆ, ਤੁਸੀਂ ਕਹਿੰਦੇ ਹੋ ਵੀ ਸਾਨੂੰ ਡਿਟੇਨ ਕਰਿਆ ਹੋਇਆ।
ਆਜ਼ਾਦੀ ਮਿਲੀ ਇਹਨਾਂ ਦੀ ਭੇਡਾਂ ਨੂੰ, ਸਾਨੂੰ ਨਹੀਂ ਆਜ਼ਾਦੀ ਮਿਲੀ। ਅਸੀਂ ਇੱਕ ਚੋਰਾਂ ਦੇ ਕੋਲੋਂ ਨਿਕਲੇ ਤੇ ਦੂਜੇ ਡਾਕੂਆਂ ਦੇ ਕੋਲ ਅਸੀਂ ਫਸ ਗਏ। ਸਾਨੂੰ ਥੋੜ੍ਹਾ ਆਜ਼ਾਦੀ ਮਿਲੀ ਜੀ। ਨਾ ਸਾਨੂੰ ਆਜ਼ਾਦੀ ਦਿੱਲੀ ਵਾਲੇ ਨੇ ਦਿੱਤੀ, ਨਾ ਇਹਨਾਂ ਨੇ ਦਿੱਤੀ। ਸਾਡੇ ਤਾਂ ਗੁਲਾਮੀ ਨੂੰ ਹੱਥ ਹੈ ਬਾਈ ਜੀ, ਸਾਡੇ ਤਾਂ ਗੁਲਾਮੀ ਨੂੰ ਹੱਥ ਹੈ। ਪੰਜਾਬ ਨੂੰ ਗੁਲਾਮੇ ਤੋਂ ਫੜ ਕੇ ਘੂਰਨ ਲੱਗੇ ਹੋਏ ਆ। ਹੁਣ ਤੁਸੀਂ ਬੋਲ ਕੇ ਦੇਖ ਲਓ, ਜਦੇ ਪਰਚਾ ਦਰਜ ਆ, ਨਾਲ ਦੀਆਂ ਜੁੱਤੀਆਂ ਨੇ, ਡਾਂਗਾਂ ਨੇ, ਹੋਰ ਹੈ ਕੀ ਹੈ ਸਾਡੇ ਪੱਲੇ?
ਬਈ ਜਿਹੜਾ ਮੁੱਖ ਮੰਤਰੀ ਆਪ ਪਟੇ ਨੂੰ ਬਰੋਜਾ ਲਾਉਂਦਾ ਰਿਹਾ ਹੋਵੇ ਜਾਂ ਫਿਰ ਜਿਹਦੀ ਖਾਲ ਤੇ ਡਿਊਟੀ ਹੋਵੇ, ਉਹਦੇ ਨਾਲ ਤੁਹਾਡਾ ਕਨਫਲਿਕਟ ਕਿਉਂ ਆ? ਉਹ ਤਾਂ ਤੁਹਾਡਾ ਆਪਣਾ ਬੰਦਾ।
ਕਹਿਣ ਦੀਆਂ ਗੱਲਾਂ ਹੋਰ ਆ, ਹਾਥੀ ਦੇ ਦੰਦ ਦਿਖਾਉਣ ਦੇ ਹੋਰ ਆ ਤੇ ਕਰਨ ਦਾ ਹੋਰ ਹੁੰਦਾ ਆ। ਜੇ ਉਹਨੂੰ ਪਤਾ ਸੀ ਵੀ ਆਹ ਲੈਂਡ ਪੂਲਿੰਗ ਪਾਲਿਸੀ ਪੰਜਾਬ ਵਾਸਤੇ ਖਤਰਨਾਕ ਆ, ਤਾਂ ਫਿਰ ਕਿਉਂ ਕੀਤੀ? ਉਹਨੂੰ ਸਿਰਫ ਬਰੋਜ਼ਾਂ ਦਾ ਹੀ ਪਤਾ ਆ, ਉਹਨੂੰ ਬੋਲਣ ਦਾ ਹੀ ਪਤਾ ਆ ਵੀ ਟਾਇਰ ਕਿੱਦਾਂ ਪੈਂਚਰ ਲਾਈਦੇ ਹੈਗੇ ਆ। ਉਹਨੂੰ ਕਿਸਾਨਾਂ ਦੇ ਜਿਹੜੇ ਥੱਲੇ ਮਸਲੇ ਉਹਨੂੰ ਉਹ ਨਹੀਂ ਪਤਾ ਹੈਗਾ। ਆ ਹੁਣ ਇਹ ਨਹੀਂ ਪਤਾ ਵੀ ਜਿਹੜਾ ਪਾਣੀ ਦਾ ਵੱਧ ਰਿਹਾ ਹੈ, ਇਹਦੇ ਨਾਲ ਕਿੰਨੀਆਂ ਫਸਲਾਂ ਖਰਾਬ ਹੋਣੀਆਂ, ਤੁਸੀਂ ਪਹਿਲਾਂ ਇਹਦਾ ਕੰਟਰੋਲ ਕਿਉਂ ਨਹੀਂ ਕਰਦੇ? ਕਿਹੜੇ ਕਿਹੜੇ ਮਸਲੇ ਕਿਸਾਨਾਂ ਨੂੰ ਕਿੰਨਾ ਨੁਕਸਾਨ ਹੋਣਾ ਇਹਦੇ ਨਾਲ, ਹੋਰ ਕਿੱਡੇ ਜਿਹੜੇ ਥੱਲੇ ਮਸਲੇ ਹੈਗੇ ਆ ਉਹ ਕਿਉਂ ਨਹੀਂ ਉਹਨੂੰ ਪਤਾ ਹੈਗਾ? ਉਹ ਸਿਰਫ ਗੱਲਾਂ ਹੈ, ਚੁਟਕਲੇ ਆ, ਚੁਟਕਲੇਬਾਜ਼ ਸੀਗਾ, ਉਹਨੇ ਚੁਟਕਲੇਬਾਜ਼ ਹੀ ਆ ਉਹ ਉੱਥੇ ਹੀ ਆ, ਉਹਦੀ ਟਿਊਨ ਉਹ ਚੇਂਜ ਨਹੀਂ ਹੋਇਆ। ਮੁੱਖ ਮੰਤਰੀ ਦਾ ਅਸੀਂ ਚੁਣ ਲਿਆ ਉਹਦੀਆਂ ਗੱਲਾਂ ਸੁਣ ਕੇ। ਉਹੀ ਪੰਜਾਬ ਦੇ ਲੋਕ ਭੋਲੇ ਹੈਗੇ, ਗੱਲਾਂ 'ਚ ਆ ਜਾਂਦੇ ਆ ਤੇ ਉਹਨੂੰ ਲੱਗਦਾ ਸੀ ਲੋਕਾਂ ਨੂੰ ਉਹਦੀਆਂ ਗੱਲਾਂ ਤੋਂ ਵੀ ਇਮਾਨਦਾਰ ਹੋਊਗਾ, ਪਰ ਇਮਾਨਦਾਰ ਨਹੀਂ, ਉਹ ਕੁਰਸੀ ਵਾਸਤੇ ਸੀ ਤੇ ਕੁਰਸੀ ਦੇ ਪਿੱਛੇ ਬਹਿ ਗਿਆ ਹੈਗਾ ਆ। ਨਾ ਉਹਨਾਂ ਨੇ ਮਤਲਬ ਹੁਣ ਬੀ ਟੀਮ ਬਣ ਕੇ ਰਹਿ ਗਈ ਹੈ ਭਾਜਪਾ ਦੀ, ਹੈ ਨਾ? ਜਿੱਦਾਂ ਸੈਂਟਰ ਚਲਾਉਂਦਾ ਆ ਉੱਦਾਂ ਚੱਲਦਾ ਆ। ਹੁਣ ਜਿਹੜਾ ਸ਼ੰਭੂ ਮੋਰਚੇ ਦੀ ਗੱਲ ਕੀਤੀ ਸੀ, ਸ਼ੰਭੂ ਮੋਰਚਾ ਕਿਸਾਨਾਂ ਨੇ ਬੰਦ ਕੀਤਾ ਸੀ ਕਿ ਹਰਿਆਣੇ ਨੇ ਪੰਜਾਬ ਦਾ ਪੁਲ ਆ ਕੇ ਦੱਬਿਆ ਹੋਇਆ ਸੀ? ਇਹਨੂੰ ਵਾਰ-ਵਾਰ ਕਿਹਾ, ਇਹਨੇ ਖਾਲੀ ਤਾਂ ਉਹਨਾਂ ਤੋਂ ਕਰਾਉਣਾ ਸੀ। ਸ਼ੁਭਕਰਨ ਪੰਜਾਬ 'ਚ ਆ ਕੇ ਉਹਨਾਂ ਨੇ ਗੋਲੀ ਮਾਰ ਕੇ ਮਾਰਿਆ। ਇਹ ਕਿਸਾਨਾਂ ਦਾ ਹਿਤੈਸ਼ੀ ਆ? ਇਹਨੂੰ ਪਤਾ ਨਹੀਂ ਕਿਸਾਨਾਂ ਨਾਲ ਕੀ ਕੀ ਧੱਕਾ ਕੀਤਾ, ਕਿੱਦਾਂ ਉਹਨਾਂ ਨੇ ਡਾਂਗਾ ਫੇਰੀਆਂ ਪੰਜਾਬ 'ਚ ਆ ਕੇ। ਇਹ ਮੁੱਖ ਮੰਤਰੀ ਨੂੰ ਪਤਾ ਨਹੀਂ ਹੈਗਾ, ਕਿਉਂਕਿ ਇਹ ਚੁਟਕਲੇ ਆ, ਚੁਟਕਲੇਬਾਜ਼ ਆ, ਇਹ ਬਹੁਤਾ ਚਿਰ ਚੱਲਣੇ ਨਹੀਂ ਆ। ਇਹ ਲੋਕਾਂ ਦੀਆਂ ਪਿੰਡਾਂ 'ਚ ਪਾਥੀਆਂ ਤਿਆਰ ਆ। ਆ ਲੈਂਡ ਪੂਲਿੰਗ ਪਾਲਿਸੀ ਲਿਆ ਕੇ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਜਿਹੜੀਆਂ ਮਾੜੀਆਂ ਮੋਟੀਆਂ ਭੇਡਾਂ ਹੈਗੀਆਂ ਸੀ ਉਹ ਵੀ ਜਾਗਰੂਕ ਹੋ ਗਈਆਂ ਵੀ ਇਹ ਕਿੱਥੋਂ ਚੱਲਦੇ ਆ, ਕਿੱਦਾਂ ਦਾ ਇਹਨਾਂ ਦਾ ਸਿਸਟਮ ਹੈਗਾ ਆ। ਹੁਣ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਵੀ ਪਤਾ ਸੀ ਪਿੰਡਾਂ 'ਚ ਬੋਰਡ ਲੱਗ ਗਏ ਆ, ਲੋਕਾਂ ਨੇ ਵੜਨ ਨਹੀਂ ਦੇਣਾ, ਵੜਨ ਹੁਣ ਵੀ ਨਹੀਂ ਦੇਣੇ, ਵਾਪਸ ਬੇਸ਼ੱਕ ਤੇ ਲੈ ਲਈ ਇਹਨਾਂ ਨੇ।
ਬਈ ਹੁਣ ਤੁਹਾਡਾ ਪ੍ਰੋਗਰਾਮ ਸਫਲ ਹੋਇਆ ਅੱਜ ਦਾ, ਸਫਲ ਮੰਨਦੇ ਹੋ ਇਹਨੂੰ?
ਬਿਲਕੁਲ ਸਫਲ ਅਸੀਂ ਇਸ ਲਈ ਮੰਨਦੇ ਹਾਂ ਕਿਉਂਕਿ ਲੋਕਾਂ ਵਿੱਚ ਏਕਾ ਹੋਇਆ। ਜਿਹੜੇ ਪੰਜਾਬ ਪੰਜਾਬੀਅਤ ਨਾਲ ਗੱਲ ਕਰਨ ਵਾਲੇ ਬੁਲਾਰੇ ਅੱਜ ਪਹੁੰਚੇ, ਲੋਕਾਂ ਨੇ ਚੰਗੇ ਤਰੀਕੇ ਨਾਲ ਬੈਠ ਕੇ ਉਹਨਾਂ ਦੀ ਗੱਲਬਾਤ ਨੂੰ ਸੁਣਿਆ ਔਰ ਆਪਣੇ ਪੰਜਾਬ ਦੇ ਉਜਾੜੇ ਦੀ ਗੱਲ ਕਰ ਰਹੀ ਜੋ ਅੱਜ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਸੁਚੇਤ ਹੋਏ ਲੋਕ। ਇਸ ਕਰਕੇ ਅਸੀਂ ਆਪਣੇ ਇਸ ਪ੍ਰੋਗਰਾਮ ਨੂੰ ਅੱਜ
ਖੁਸ਼ੀ ਹੈ ਤੁਹਾਨੂੰ ਵੀ ਸਰਕਾਰ ਨੇ ਵਾਪਸ ਲੈ ਲਈ ਪਾਲਿਸੀ? ਧੰਨਵਾਦ ਸਰਕਾਰ ਦਾ।
ਵੀਰ ਜੀ, ਪਹਿਲੀ ਗੱਲ ਤਾਂ ਧੰਨਵਾਦ ਅਸੀਂ ਕਿਸ ਗੱਲ ਦਾ ਕਰੀਏ ਤੇ ਖੁਸ਼ੀ ਕਿਸ ਗੱਲ ਦੀ ਮਨਾਈਏ? ਇੱਕ ਬੰਦਾ ਸਾਡਾ ਕਤਲ ਕਰਨ ਆਇਆ, ਅਸੀਂ ਉਹਨੂੰ ਆਪਣਾ ਕਤਲ ਕਰਨ ਤੋਂ ਰੋਕਤਾ ਤੇ ਉਹਨੂੰ ਅਸੀਂ ਕਹੀਏ ਵੀ ਅਸੀਂ ਤੇਰੀ ਕਤਲ ਕਰਨ ਦੀ ਮਨਸ਼ਾ ਨੂੰ ਪੂਰਾ ਨਹੀਂ ਹੋਣ ਦਿੱਤਾ, ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਕਿਆ ਇਹ ਹੈ? ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ ਤੇ ਪੰਜਾਬ ਦੇ ਲੋਕਾਂ ਨੂੰ ਮੈਂ ਫੇਰ ਗੱਲ ਕਹਿਣੀ ਚਾਹੁੰਦਾ ਕਿ ਭਗਵੰਤ ਮਾਨ ਅਤੇ ਕੇਜਰੀਵਾਲ ਤੋਂ ਪੰਜਾਬ ਦੇ ਲੋਕਾਂ ਨੇ ਜੁੱਤੀ ਦੇ ਜ਼ੋਰ ਤੇ, ਡੰਡੇ ਦੇ ਜ਼ੋਰ ਤੇ ਇਹ ਪਾਲਿਸੀ ਵਾਪਸ ਕਰਾਈ ਹੈ। ਭਗਵੰਤ ਨਾ ਤਾਂ ਪਹਿਲਾਂ ਇਹ ਪਾਲਿਸੀ ਲੈ ਕੇ ਆਇਆ ਸੀ, ਕੇਜਰੀਵਾਲ ਪਾਲਿਸੀ ਲੈ ਕੇ ਆਇਆ ਸੀ। ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ 2027 ਦੀਆਂ ਵੋਟਾਂ ਨੂੰ ਦੇਖਦੇ ਹੋਏ ਕੇਜਰੀਵਾਲ ਨੇ ਲੋਕਾਂ ਦੇ ਰੋਹ ਨੂੰ ਦੇਖਦੇ ਹੋਏ ਇਹ ਪਾਲਿਸੀ ਨੂੰ ਵਾਪਸ ਲਿਆ।
ਡਰਦੇ ਮਾਰੇ ਨੇ ਵਾਪਸ ਲਿਆ ਕਿ ਜਿੱਕਣਾ ਪਹਿਲਾਂ ਬੀਜੇਪੀ ਦੇ ਕਿਸੇ ਲੀਡਰ ਦੇ ਲੋਕਾਂ ਨੇ ਕੁੜਤੇ ਪਜਾਮੇ ਪਾੜਤੇ ਤੇ ਇਹਨਾਂ ਨੂੰ ਦੋ ਦੋ ਵੀ ਨਹੀਂ ਲੋਕਾਂ ਨੇ ਪਾਉਣ ਦੇਣੇ। ਇਹਨਾਂ ਦਾ ਇਹੋ ਜਿਹਾ ਮਾੜਾ ਹਾਲ ਕਰਨਾ ਤਾਂ ਇਹਨਾਂ ਦੇ ਤਨ ਪਰ ਕੱਛਾ ਵੀ ਨਹੀਂ ਤਾਂ ਛੱਡਣਾ ਲੋਕਾਂ ਨੇ।
ਬਾਈ ਜੀ, ਕੀ ਅੱਜ ਤੁਹਾਡੇ ਜਜ਼ਬਾਤ ਕੀ ਆ? ਬੜੇ ਲੰਮੇ ਸਮੇਂ ਤੋਂ ਤੁਸੀਂ ਲੱਗੇ ਹੋਏ ਸੀ, ਮਾਰਚ ਕੱਢ ਰਹੇ ਸੀ, ਅੱਜ ਜਦੋਂ ਹੁਣ ਕਿਹਾ ਵੀ ਡੀਨੋਟੀਫਾਈ ਕਰਤਾ ਤਾਂ ਕੀ ਅੰਦਰੋਂ ਖਿਆਲ ਆਏ?
ਦੇਖੋ ਜੀ, ਖਿਆਲ ਇਹ ਤਾਂ ਇਹ ਹੈ ਵੀ ਸਰਕਾਰ ਨੇ ਪਹਿਲਾਂ ਹੀ ਗਲਤ ਕੰਮ ਕਰਿਆ ਸੀ। ਪਹਿਲਾਂ ਵੀ ਮੈਂ ਕਹਿੰਦਾ ਆਇਆ ਵੀ ਇਹ ਕਾਨੂੰਨ ਦੇ ਦਾਇਰੇ 'ਚ ਨਹੀਂ ਆਉਂਦੀ ਸੀ ਪਾਲਿਸੀ, ਇਹ ਵਾਪਸ ਲੈਣੀ ਓ ਪੈਣੀ ਹੈ। ਵਾਪਸ ਲੈ ਲਈ ਉਹਨਾਂ ਨੇ, ਛਿੱਤਰ ਖਾ ਕੇ ਵਾਪਸ ਲਈ ਹੈ। ਜੇ ਪਹਿਲਾਂ ਹੀ ਲੈ ਲੈਂਦੇ ਤਾਂ ਚੰਗੀ ਦੀ ਗੱਲ ਹੈ। ਇਹ ਬਣਾਉਣੀ ਓ ਨਹੀਂ ਤੀ ਚਾਹੀਦੀ। ਜੋ ਪਬਲਿਕ ਇੰਪੈਕਟ ਪੈ ਰਿਹਾ ਸੀ, ਪਹਿਲਾਂ ਇਹਨਾਂ ਨੂੰ ਪਬਲਿਕ ਹੀਅਰਿੰਗ ਕਰਨੀ ਚਾਹੀਦੀ ਸੀ। ਇਹ ਖੁਸ਼ਵਿੰਦਰ ਸਿੰਘ ਜੀ ਖੜੇ ਨੇ ਸਾਡੇ ਨਾਲ, ਇਹਨਾਂ ਨੇ ਬਹੁਤ ਗੱਲਾਂ ਦਸੀਆਂ, ਅਸੀਂ ਇਹਨਾਂ ਦੇ ਸਵਾਲ ਦੇਖੇ ਹੈ। ਉਹ ਇਹ ਗੱਲਾਂ ਜਿਹੜੀਆਂ ਹੁਣ ਸੀਮਟ ਫੈਕਟਰੀ ਜਾਂ ਕੋਈ ਵੀ ਫੈਕਟਰੀ ਜਿਹੜੀ ਕਰ ਰਹੀ ਹੈ, ਉਹ ਪਹਿਲਾਂ ਹੀ ਸਰਕਾਰ ਨੂੰ ਇਹਦੇ ਬਾਰੇ ਜੋ ਇੰਪੈਕਟ ਪੈਣੇ ਸੀ, ਉਹ ਸਰਕਾਰ ਨੂੰ ਆਮ ਜਨਤਾ ਤੋਂ ਉਹਦੇ ਬਾਰੇ ਜਾਣੂ ਕਰਵਾਇਆ ਜਾਣਾ ਚਾਹੀਦਾ ਸੀ।
ਕੀ ਲੱਗਦਾ ਵੀ ਸੰਜੀਦਾ ਸਰਕਾਰਾਂ ਨਹੀਂ ਚੁਣੀਆਂ? ਤੁਸੀਂ ਸਰਕਾਰ ਦੇ ਖਿਲਾਫ ਖੜੇ ਹੋ, ਆਪ ਹੀ ਚੁਣੀ ਸੀ, ਬਹੁਮਤ ਦਿੱਤਾ ਸੀ, ਤੇ ਹੁਣ ਉਹਨਾਂ ਦੇ ਉੱਤੇ ਸ਼ੱਕ ਆ ਤੁਹਾਨੂੰ?
ਬਿਲਕੁਲ ਜੀ, ਅਸੀਂ ਬਹੁਤ ਬੜੀ ਗਲਤੀ ਕਰ ਲਈ ਸੀ ਬਦਲਾਅ ਸੋਚ ਕੇ। 92 ਜਿੱਤ ਕੇ ਦਿੱਤੇ ਸੀ ਵੀ ਸਾਡੀ ਆਵਾਜ਼ ਬਣ ਕੇ ਸਾਡੇ ਹੱਕ ਵਾਸਤੇ ਲੜੂਗੇ, ਬੋਲੂਗੇ, ਪਰ ਨਹੀਂ, ਇਹ ਗੁੰਗੇ ਹੈ, ਨਾ ਬੋਲ ਸਕੇ ਨਾ ਸਮਝਾ ਸਕੇ। ਇੱਕ ਫਤਿਹਗੜ੍ਹ ਸਾਹਿਬ ਦਾ ਕੱਲ੍ਹ ਲੱਡੂ ਵੰਡ ਰਿਹਾ ਸੀਗਾ, ਉਹਨੂੰ ਫਤਿਹਗੜ੍ਹ ਦੀਵਾਨ ਟੋਡਰਮਲ ਦੇ ਦੀਵਾਨ ਹਾਲ 'ਚ ਮੈਂ ਇੱਕ ਕੁਐਸਚਨ ਪੁੱਟ ਕਰਿਆ ਸੀ ਵੀ 3.5 ਸਾਲ ਪਹਿਲਾਂ ਤੁਸੀਂ ਆਉਣ ਲੱਗੇ ਕਿਹਾ ਸੀ ਗੁਰੂ ਸਾਹਿਬ ਦੀ ਬੇਅਦਬੀਆਂ 'ਤੇ ਕਾਨੂੰਨ ਬਣਾ ਰਹੇ ਆ, ਕਿਆ ਬਣ ਗਿਆ? ਕਹਿੰਦੇ ਸੁਝਾਅ ਚਾਹੀਦੇ ਆ। ਉਹ ਸੁਝਾਅ ਮੇਰੇ ਘਰ ਬਜ਼ੁਰਗ ਨੂੰ ਕੋਈ ਹੱਥ ਪਾਊਗਾ, ਮੈਂ ਗਲੀ ਮਹੱਲੇ 'ਚ ਨਹੀਂ ਪੁੱਛੂੰਗਾ। ਤੇ ਕਹਿੰਦੇ ਨਹੀਂ ਜੀ ਸੁਝਾਅ ਚਾਹੀਦਾ। ਸੁਝਾਅ ਤਾਂ ਪਬਲਿਕ ਦੇ ਰਹੀ ਹੈ। ਤੁਸੀਂ ਆਪਣੇ ਪੰਚਾਂ ਸਰਪੰਚਾਂ ਨੂੰ ਪੁੱਛ ਸਕਦੇ ਆ, ਤੁਸੀਂ ਆਪਣੇ ਐਮਐਲਏ ਨੂੰ ਪੁੱਛ ਸਕਦੇ ਆ ਵੀ ਭਾਈ ਇਹ ਕਾਨੂੰਨ ਬਣਨ ਜਾ ਰਿਹਾ ਹੈ, ਇਹਦਾ ਕਿਆ ਹੋਣਾ ਚਾਹੀਦਾ। ਤੇ ਸਾਡੀ ਤਾਂ ਵੈਸੇ ਵੀ ਇੱਕੇ ਮੰਗ ਸੀਗੀ, ਚਾਹੇ ਧਾਰਮਿਕ ਗ੍ਰੰਥ ਕੋਈ ਵੀ ਹੈ, ਵੀ ਇਹਦੇ ਬਦਲੇ 'ਚ ਕਾਨੂੰਨ ਫਾਂਸੀ ਦਾ ਹੋਣਾ ਚਾਹੀਦਾ। ਇਹ ਜਿਹੜੇ ਅਸੀਂ ਚੁਣ ਲਏ, ਬਹੁਤ ਬਹੁਤ ਮਾੜਾ ਕੰਮ ਕਰ ਲਿਆ। ਅਸੀਂ ਪੱਗਾਂ ਦੇ ਰੰਗ ਸੋਚ ਕੇ ਚੁਣੇ ਸੀਗੇ ਵੀ ਲੈ ਵੀ ਆਹ ਰੰਗ ਬਦਲ ਗਿਆ, ਪਰ ਨਹੀਂ, ਰੰਗੇ ਬਦਲਿਆ, ਕੰਮ ਸੇਮ, ਢੰਗ ਸੇਮ ਹੈ ਜੀ, ਸੇਮ ਹੈ ਬਿਲਕੁਲ।
ਢੰਗ ਨਹੀਂ ਬਦਲੇ। ਬਿਲਕੁਲ ਬਾਈ, ਫਿਰ ਅੱਜ ਹੁਣ ਇਹ ਇਕੱਠ ਤਾਂ ਹੁਣ ਤੁਸੀਂ ਕੀ ਸਮਝਦੇ ਹੋ, ਕੁਝ ਨਿਕਲੂਗਾ ਇਹਦੇ ਵਿੱਚੋਂ ਜਾਂ ਫਿਰ ਪਾਲਿਸੀ ਵਾਪਸ ਹੋਈ, ਸਾਰੇ ਆਪਣੇ ਆਪਣੇ ਘਰਾਂ 'ਚ ਬਹਿ ਜਾਣਗੇ ਆਨੰਦ ਨਾਲ?
ਮੈਂ ਨਾ ਇੱਕ ਗੱਲ ਕਰਨੀ ਚਾਹੂੰਗਾ ਨਾਲ ਛੋਟੀ ਜਿਹੀ। ਜਦੋਂ 2022 ਦੇ ਵਿੱਚ ਇਲੈਕਸ਼ਨ ਹੋਈ ਨਾ ਜੀ, ਮੈਂ ਉਦੋਂ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਸੀ ਪਾਈ, ਤੇ ਮੈਨੂੰ 2, 3 ਜਾਂ 6 ਮਹੀਨੇ ਬਹੁਤ ਮਨ ਦੇ ਵਿੱਚ ਰੰਜ ਰਿਹਾ ਮੈਨੂੰ ਆਪਣੇ ਨਾਲ ਵੀ ਯਾਰ ਪੂਰੇ ਪੰਜਾਬ ਨੇ ਬਦਲਾਵ ਨੂੰ ਵੋਟ ਪਾਈ, ਵੀ ਤੈਨੂੰ ਵੀ ਵੋਟ ਪਾਉਣੀ ਚਾਹੀਦੀ ਸੀ।
ਕੀ ਮਤਲਬ ਜਾ ਨਹੀਂ ਸਕੇ ਸੀ?
ਨਹੀਂ ਨਹੀਂ, ਮੈਂ ਹੋਰ ਪਾਰਟੀ ਨੂੰ ਵੋਟ ਪਾਈ ਸੀ। ਮੈਂ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਸੀ ਪਾਈ, ਹੋਰ ਕੈਂਡੀਡੇਟ ਨੂੰ ਪਾਈ ਸੀਗੀ ਮੈਂ।
ਦਿਲ ਤੇ ਬੋਝ ਸੀ।
ਦਿਲ ਤੇ ਬਹੁਤ ਆ ਵੀ ਮੈਨੂੰ ਵੀ ਪੰਜਾਬ ਵਾਂਗੂ ਬਦਲਾਵ ਕਰ ਦੇਣਾ ਚਾਹੀਦਾ। ਤਾਂ ਮਾਣ ਮਹਿਸੂਸ ਹੋ ਰਿਹਾ ਜੀ।
ਅੱਜ
ਮਨ ਖੁਸ਼ ਆ ਬਹੁਤ। ਹੁਣ ਕੋਈ ਮਨ ਦੇ ਵਿੱਚ ਕੋਈ ਸ਼ੰਕਾ ਨਹੀਂ, ਕੋਈ ਦੁੱਖ ਨਹੀਂ। ਹੁਣ ਮਨ ਐਂ ਕਰਦਾ ਵੀ ਭੰਗੜਾ ਪਾਵਾਂ ਵੀ ਸ਼ੁਕਰ ਆ ਵੀ ਮੈਂ ਵੋਟ ਨਹੀਂ ਸੀ ਪਾਈ ਇਹਨਾਂ ਦੁਸ਼ਟਾਂ ਨੂੰ। ਪੰਜਾਬ ਨੂੰ ਇੱਕੋ ਸੁਨੇਹਾ, ਜਾਗਰੂਕ ਹੋ ਜਾਓ, ਪੜ੍ਹੋ ਲਿਖੋ, ਆਪਣੇ ਹੱਕਾਂ ਨੂੰ ਪਹਿਚਾਣੋ, ਆਪਣੇ ਪੰਜਾਬ ਨੂੰ ਪਿਆਰ ਕਰੋ। ਕਿਸੇ ਦੇ ਮਗਰ ਨਾ ਲੱਗੋ, ਨਾ ਕਿਸੇ ਦੇ ਮਗਰ ਨਾ ਲੱਗੋ, ਕਿਸੇ ਤੇ ਯਕੀਨ ਨਾ ਕਰੋ। ਆਪਣੀ ਮੱਤ ਨੂੰ ਆਪ ਉੱਪਰ ਚੱਕੋ, ਗੁਰਬਾਣੀ ਪੜ੍ਹੋ, ਕਿਤਾਬਾਂ ਪੜ੍ਹੋ, ਆਪਣੇ ਆਪ ਨੂੰ ਜਾਗਰੂਕ ਬਣਾਓ, ਪੜ੍ਹੇ ਲਿਖੇ ਬਣੋ। ਬਸ ਇਹੀ ਸੁਨੇਹਾ ਜੀ ਪੰਜਾਬ ਦਾ। ਧੰਨਵਾਦ।
ਸੋ ਬਿਲਕੁਲ ਅੱਜ ਇਕੱਠ ਜਿਹੜਾ ਰੱਖਿਆ ਗਿਆ ਸੀ, ਉਹਦੇ ਵਿੱਚੋਂ ਨਿਕਲਿਆ ਕੀ ਆ? ਸਾਰਿਆਂ ਨੇ ਆਪਣੇ ਆਪਣੇ ਜਜ਼ਬਾਤ ਜਿਹੜੇ ਹੈਗੇ ਆ ਉਹ ਰੱਖੇ ਆ ਤੇ ਵੱਡੇ ਇਕੱਠ ਦੇ ਵਿੱਚ ਕਾਫੀ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ। ਬਾਪੂ ਜੀ, ਕੀ ਲੱਗਦਾ, ਤੁਹਾਡੇ ਵਿਚਾਰ ਵੀ ਜ਼ਰੂਰੀ। ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ ਹੋ ਗਈ 87 ਦੇ ਲਗਭਗ, 86 87।
ਅੱਜ ਫਿਰ ਭਗਵੰਤ ਸਿੰਘ ਮਾਨ ਹੋਰਾਂ ਦੇ ਸਰਕਾਰ ਦੇ ਸਿਰ ਨੂੰ ਐ ਪਲੋਸਣ ਦਾ ਮਨ ਕਰਦਾ ਵੀ ਸ਼ਾਬਾਸ਼ ਏ, ਪਾਲਿਸੀ ਵਾਪਸ ਲੈ ਲਈ, ਜਾਂ ਖਿਆਲ ਕੋਈ ਹੋਰ ਆ?
ਜੁੱਤੀਆਂ ਮਾਰਨ ਨੂੰ ਚਿੱਤ ਕਰਦਾ, ਪਲੋਸਣ ਨੂੰ ਤਾਂ ਨਹੀਂ ਚਿੱਤ ਕਰਦਾ। ਨਾ ਮੈਂ ਜਦੋਂ ਇਹ ਇਹਨਾਂ ਨੇ ਐਲਾਨ ਕੀਤਾ ਸੀ ਨਾ ਬਦਲਾਅ ਲਿਆਉਣ ਦਾ, ਜਿਵੇਂ ਬਾਈ ਦੱਸ ਕੇ ਗਿਆ, ਮੈਂ ਆਮ ਲੋਕਾਂ 'ਚ ਪ੍ਰਚਾਰ ਵੀ ਕੀਤਾ ਸੀਗਾ ਵੀ ਜੇ ਆਪਣੇ ਪੰਜਾਬ 'ਚ ਰਹਿੰਦੇ ਹੋਇਆਂ ਲੋਕਾਂ ਨੇ ਪੰਜਾਬ ਦਾ ਕੁਛ ਨਹੀਂ ਕੀਤਾ ਤੇ ਇਹ ਨਚਾਰ ਕੀ ਕਰ ਦੇਣਗੇ ਤੁਹਾਡਾ। ਉਦੋਂ ਵੀ ਮੈਂ ਇਹ ਗੱਲ ਆਖੀ ਤੇ ਮੈਂ ਵੋਟ ਵੀ ਨਹੀਂ ਪਾਈ, ਬਿਲਕੁਲ ਨਹੀਂ ਪਾਈ। ਤੇ ਉਦੋਂ ਹੀ ਦੀਦਾ ਸੀਗਾ ਵੀ ਇਹਨਾਂ ਨੇ ਕੁਛ ਨਹੀਂ ਕਰਨਾ, ਇਹਨਾਂ ਨੇ ਚੁਟਕਲੇ ਸੁਣਾਉਣੇ, ਹੋਰ ਕੁਛ ਨਹੀਂ। ਆਹ ਮੰਡੀਰ ਜਿਹੜੀ ਚੁਟਕਲਿਆਂ ਦੇ ਮਗਰ ਲੱਗ ਕੇ ਸਾਰੇ ਹਜ਼ਾਰਾਂ ਘਰਾਂ 'ਚ ਪਾਣੀ ਪਵਾਤਾ, ਚੁੱਲ੍ਹਿਆਂ 'ਚ ਇਹਨਾਂ ਨੇ ਪਵਾਇਆ।
ਬਿਲਕੁਲ। ਸੋ ਲੋਕਾਂ ਦੇ ਖਿਆਲ ਆ, ਲੋਕਾਂ ਦੇ ਜਜ਼ਬਾਤ ਆ, ਬਹੁਤ ਸਾਰੀਆਂ ਚਰਚਾਵਾਂ ਇੱਥੇ ਹੋਈਆਂ, ਆਪਣੇ ਆਪਣੇ ਖਿਆਲ ਲੋਕਾਂ ਨੇ ਰੱਖੇ ਆ ਤੇ ਤੁਹਾਨੂੰ ਇਹ ਵਿਚਾਰ ਕਿਸ ਤਰ੍ਹਾਂ ਦੇ ਲੱਗਦੇ ਆ, ਤੁਹਾਡੇ ਵਿਚਾਰ ਕੀ ਆ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.